black magic ਯਾਨੀ kala jadu. ਕਾਲੇ ਜਾਦੂ ਦਾ ਕੋਈ ਕਾਟ ਹੈ?
ਕੁਫਰ ਦਾ ਮਤਲਬ ਆ ਵੀ ਪਾਪ।
ਜੀ।
ਪਾਪ ਦੀ ਇੰਤਹਾ, ਕਿਸੇ ਦੀ ਆਤਮਾ ਨੂੰ ਕਸ਼ਟ ਪਹੁੰਚਾਉਣਾ।
ਜੀ, ਅੱਜ ਕੱਲ੍ਹ ਹੀ ਕਿਉਂ ਕਾਲੇ ਜਾਦੂ ਦਾ ਇੰਨਾ ਟ੍ਰੈਂਡ ਜਿਹੜਾ ਦੇਖਣ ਨੂੰ ਮਿਲ ਰਿਹਾ?
ਕਹਿੰਦੇ ਸੀ ਵੀ ਕਿਸੇ ਸਮੇਂ ਵੀ ਕਿਸੇ ਦੀ ਤਕਦੀਰ ਦਾ ਕੋਈ ਖੋਹ ਨਹੀਂ ਸਕਦਾ, ਪਰ ਕਾਲਾ ਜਾਦੂ ਇੱਕ ਇਹੋ ਜਿਹੀ ਵਿੱਦਿਆ ਵਾ ਜਿਹੜਾ ਕਿਸੇ ਦਾ ਖੋਹ ਵੀ ਸਕਦਾ, ਕਿਸਮਤ ਦਾ ਵੀ ਖੋਹਿਆ ਜਾ ਸਕਦਾ। ਮੈਂ ਅੱਖਾਂ ਦੇ ਨਾਲ ਇਹ ਹੁੰਦਾ ਵੇਖਿਆ ਵਾ। ਕਾਲਾ ਜਾਦੂ ਜਿਹੜਾ ਨਾ, ਉਹ ਸ਼ੈਤਾਨ ਦਾ ਇਲਮ ਹੈ।
black magic ਦੇ ਅੰਡਰ ਕਿਹੜੀਆਂ-ਕਿਹੜੀਆਂ ਕਿਰਿਆਵਾਂ ਆਉਂਦੀਆਂ ਨੇ?
ਵਸ਼ੀਕਰਨ, ਬੁੱਧੀ ਬੰਧਨ, ਮਾਰਨ ਕਿਰਿਆ, ਇਹ ਸਾਰੇ ਜਿਹੜੇ ਆ ਕਾਲੇ ਜਾਦੂ ਦੇ ਪਾਰਟ ਆ।
ਜੀ। ਜੀ। ਉਹ ਜਿਹੜੀ ਐਂਟੀਟੀ ਦਾ ਤੁਸੀਂ ਢਾਲਾ ਲਾ ਰਹੇ ਹੋ, ਉਹ ਤੁਹਾਡੇ ਸਾਹਮਣੇ ਆ ਕੇ ਸਾਕਸ਼ਾਤ ਉਹ ਪ੍ਰੈਜ਼ੈਂਟ ਹੋ ਗਈ ਤੇ ਉਹਨੇ ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਬੜੀ ਵਾਰੀ ਹੋਇਆ ਵਾ। ਮੇਨ ਜਿਹੜੀ ਚੀਜ਼ ਆ ਜਾਂਦੀ ਆ, ਉਹ ਆ ਜਾਂਦੀ ਆ ਲੇਡੀਜ਼ ਦੇ ਨਾਲ ਸੈਕਸ਼ੂਅਲ ਅਸੌਲਟ। ਮੰਗਣ ਲੱਗਿਆ ਮੌਤ ਨਹੀਂ ਮਿਲਦੀ। ਜਿਹੜੇ ਕਰਮ ਕਰਦੇ ਆ ਨਾ, ਉਹਨਾਂ ਨੂੰ ਕੀੜੇ ਪੈ ਕੇ ਮਰਦੇ ਵੇਖੇ।
ਇਹ ਸਾਰੀਆਂ ਚੀਜ਼ਾਂ ਵਰਕ ਵੀ ਇੱਕਦਮ ਇਨਸਟੈਂਟ ਕਰਦੀਆਂ ਨੇ ਕਿ ਜਿਹੜੇ ਵੀ ਇਨਸਾਨ ਦੇ ਉੱਤੇ ਕਾਲਾ ਇਲਮ ਚੱਲਿਆ ਹੈ, ਉਹਨੇ ਇਨਸਟੈਂਟ ਵਰਕ ਕਰਨਾ ਹੈ।
ਦੇਖੋ, ਕੁਝ ਇਨਸਟੈਂਟ ਵਰਕ ਆ, ਜਿਹੜੀ ਮਾਰਨ ਕਿਰਿਆ ਵਾ ਉਹ ਇਨਸਟੈਂਟ ਆ। ਜੇ ਮਾਰਨ ਕਿਰਿਆ ਚਲਾਈ ਕਿਸੇ ਉੱਤੇ ਤੇ ਉਹ ਜਦੋਂ ਹਾਂਡੀ ਚੱਲਦੀ ਆ, ਜਿਹੜੇ ਪੁਰਾਣੇ ਲੋਕ ਆ ਉਹ ਜਾਣਦੇ ਆ, ਜਿਹੜੀ ਹਵਾ ਦੇ ਵਿੱਚ ਸ਼ਮਸ਼ਾਨ 'ਚ ਹਾਂਡੀ ਚੱਲਦੀ ਆ, ਤੇ ਉਹ ਹਾਂਡੀ ਜਿਹੜੀ ਆ ਉਹ ਜੇ ਸੇਮ ਟਾਈਮ ਦੇ ਉੱਤੇ ਇਨਸਾਨ ਦੇ ਸਿਰ ਦੇ ਉੱਤੇ ਆ ਕੇ ਜਦੋਂ ਫੁੱਟਦੀ ਹੈ, ਉਸੇ ਵੇਲੇ ਉਹਦੀ ਮੌਤ ਹੋ ਜਾਂਦੀ। ਉਹ ਹਾਂਡੀ ਆ। ਤੇ ਪਰ ਉਹ ਕੋਈ ਤਾਂਤਰਿਕ, ਕੋਈ ਤੰਤਰ ਜਾਣਨ ਵਾਲਾ ਅਘੋਰੀ ਕੋਈ, ਜੇ ਰੱਬ ਨਾ ਕਰੇ ਕੋਈ ਮਿਲ ਗਿਆ, ਕੋਈ ਕਰਮ ਜਾਗਦਾ ਹੋਇਆ ਕਿਸੇ ਨੂੰ ਕੋਈ ਮਿਲ ਗਿਆ, ਤੇ ਉਹ ਹਾਂਡੀ ਦੀ ਦਸ਼ਾ ਬਦਲ ਦੇਵੇ ਤੇ ਉਸ ਵੇਲੇ ਉਹ ਸਮਾਂ ਢਲ ਸਕਦਾ ਹੈ, ਨਹੀਂ ਤੇ ਇਨਸਟੈਂਟ ਮੌਤ ਹੈ।
ਓਕੇ।
ਬਟ
ਹਾਂਡੀ ਕਿਸੇ ਵੀ ਉਮਰ ਦੇ ਕਿਸੇ ਵੀ ਮਤਲਬ ਏਜ ਗਰੁੱਪ ਦੇ ਉੱਤੇ ਚਲਾਈ ਜਾ ਸਕਦੀ?
ਕਿਸੇ ਤੇ ਵੀ ਕੋਈ ਵੀ ਚਲਾ ਸਕਦਾ, ਬਟ ਉਹ ਚਲਾਉਣ ਵਾਲੇ ਵੀ ਬੜੇ ਘੱਟ ਆ।
ਹੂੰ ਹੂੰ
ਬਹੁਤ ਰੇਅਰ ਬੰਦੇ ਆ ਜਿਹੜੇ ਹਾਂਡੀ ਚਲਾ ਸਕਦੇ ਆ, ਕਿਉਂਕਿ ਇਹ ਗੱਲ ਆ ਅਘੋਰੀਆਂ ਦਾ ਕੰਮ ਆ, ਜਿਹੜੇ ਸ਼ਮਸ਼ਾਨ ਦੇ ਵਿੱਚ ਰਹਿੰਦੇ ਆ, ਇਹ ਉਹਨਾਂ ਦੇ ਕੰਮ ਆ।
ਹੂੰ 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 ਹੂੰ
ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਦੂਜਾ ਕੁਛ ਜਿਹੜੀ ਕਿਰਿਆ, ਹਰ ਕਿਰਿਆ ਇੰਸਟੈਂਟ ਹੁੰਦੀ ਆ, ਹਰ ਕਿਰਿਆ ਇੰਸਟੈਂਟ ਨਹੀਂ ਹੁੰਦੀ। ਕੁਛ ਕਿਰਿਆਵਾਂ ਇੱਦਾਂ ਦੀਆਂ ਵੀ ਆ ਜਿਹੜੀਆਂ ਹੌਲੀ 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 ਕਰਦਿਆਂ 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 ਇਨਸਾਨ ਨੂੰ ਮੌਤ ਦੇ ਗਰਾਸ 'ਚ ਲੈ ਜਾਂਦੀਆਂ।
ਓਕੇ।
ਹੌਲੀ ਹੌਲੀ ਗੰਦਗੀ ਦਾ ਪੈਰਾ ਵੱਧਦਾ ਜਾਊਗਾ ਤੇ ਉਹ ਇਨਸਾਨ ਹੌਲੀ ਹੌਲੀ ਆਪ ਹੀ ਸੁਸਾਈਡ ਕਰ ਲੂਗਾ ਜਾਂ ਉਹ ਜਾ ਕੇ ਕਿਤੇ ਗੱਡੀ ਥੱਲੇ ਸਿਰ ਦੇ ਦੂਗਾ।
ਕੀ ਇਹਨਾਂ ਕੇਸਿਸ ਦੇ ਵਿੱਚ ਸ਼ੁਰੂਆਤੀ ਜਿਹੜੇ ਸਿੰਪਟਮਸ ਨੇ, ਆਪਾਂ ਉਹਨਾਂ ਤੋਂ ਜੱਜ ਕਰ ਸਕਦੇ ਹਾਂ ਕਾਲਾ ਜਾਦੂ ਚੱਲਿਆ? ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਜੇ ਕੋਈ ਪ੍ਰੋਸੈਸ ਹੈ ਹੌਲੀ ਹੌਲੀ ਵਰਕ ਕਰ ਰਹੀ ਹੈ, ਹਨਾ, ਤੇ ਜਿੱਦਾਂ ਜਿਹੜੇ ਸਿੰਪਟਮ ਤੁਸੀਂ ਦੱਸਿਆ ਕਿ ਬੰਦਾ ਇਕੱਲਾ ਰਹਿੰਦਾ ਆ, ਬੰਦਾ ਕੁਛ ਖਾਂਦਾ ਨਹੀਂ ਹੈ, ਚਿੜਚਿੜਾ ਹੋ ਜਾਂਦਾ, ਅਕਸਰ ਦੇਖਿਆ ਜਾਂਦਾ ਡਿਪਰੈਸ਼ਨ ਦੇ ਵਿੱਚ ਜਾਂ ਸਟ੍ਰੈਸ ਦੇ ਵਿੱਚ ਵੀ ਜਿਹੜੇ ਨਾਰਮਲ ਬੱਚੇ ਆ ਜਾਂ ਵੱਡੇ ਆ, ਉਦੋਂ ਇਹੀ ਸਿੰਪਟਮਸ ਹੁੰਦੇ ਆ ਸੇਮ। ਸੋ ਮੈਨੂੰ ਲੱਗਦਾ ਕਦੇ ਨਾ ਕਦੇ ਤੇ ਆਪਾਂ ਇਹੀ ਸੋਚਦੇ ਹੁੰਦੇ ਆ ਕਿ ਸ਼ਾਇਦ ਇਹਨਾਂ ਨੂੰ ਸਟ੍ਰੈਸ ਆ।
ਸਟ੍ਰੈਸ ਆ।
ਹਨਾ, ਸਟ੍ਰੈਸ ਆਪਾਂ ਸਮਝ ਕੇ ਤੇ ਅਣਗੌਲਾ ਕਰਦੇ ਨੇ, ਪਰ ਜਦੋਂ ਉਹ ਚੀਜ਼ਾਂ ਜ਼ਿਆਦਾ ਅੰਦਰ ਵੜ ਜਾਂਦੀਆਂ ਜਾਂ ਜ਼ਿਆਦਾ ਡੀਪ ਹੋ ਜਾਂਦੀਆਂ ਨੇ, ਫਿਰ ਉਦੋਂ ਉਹਨਾਂ ਦਾ ਕਾਟ ਕਰਨਾ ਮੁਸ਼ਕਿਲ ਹੋ ਜਾਂਦਾ।
ਫਿਰ ਆਪਾਂ ਉਧਰ ਨੂੰ ਤੁਰ ਪੈਂਦੇ, ਬਟ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ।
ਹੂੰ ਹੂੰ ਹੂੰ
ਉਹਦੇ ਚ ਮੇਨ ਇੱਕ ਨਿਸ਼ਾਨੀ ਹੁੰਦੀ ਆ ਵੀ ਜਿਸ ਇਨਸਾਨ ਦੇ ਅੰਦਰ ਕੋਈ ਇਦਾਂ ਦੀ ਸ਼ਕਤੀ, ਭੂਤ ਪ੍ਰੇਤ ਕੁਛ ਅੰਦਰ ਹੋਊਗਾ, ਉਹ ਜਦੋਂ ਵੇਖੇਗਾ ਨਾ, ਉਹ ਕੰਟੀਨਿਊਟੀ ਵੇਖੀ ਜਾਊਗਾ ਐਂਡ ਉਹ ਆਪਣੀ ਅੱਖ ਨਹੀਂ ਝਮਕੂਗਾ। ਹਾਂ, ਕਈ ਮੈਂ ਕਨਸਟੈਂਟ ਜਦੋਂ ਮੇਰੇ ਕੋਲ ਆਉਂਦੇ ਆ ਤੇ ਫਿਰ ਮੈਂ ਉਹਨਾਂ ਨੂੰ ਜਦੋਂ ਫੇਸ ਰੀਡਿੰਗ ਕਰਦਾ ਉਹਨਾਂ ਦੀ, ਉਹ ਵੇਖਦਾ ਵੀ ਉਹ ਕਈ ਵਾਰੀ 5 ਤੋਂ 10 ਮਿੰਟ, 15 ਮਿੰਟ ਲਗਾਤਾਰ ਉਹ ਅੱਖ ਬਲਿੰਕ ਨਹੀਂ ਕਰਦੇ।
ਹੂੰ ਹੂੰ
ਬਿਲਕੁਲ ਉਹ ਇੱਕ ਟੱਕ ਵੇਖੀ ਜਾਣਗੇ।
ਹੂੰ ਹੂੰ
ਉਹ ਫਿਰ ਉਸ ਵੇਲੇ ਵੀ ਸਮਝ ਆਈਦਾ ਵਾ ਵੀ ਜਿਹੜੀ ਸ਼ਕਤੀ ਆ ਉਹ ਨਾਲ ਆ।
ਹੁਣ ਤੁਸੀਂ ਮੈਨੂੰ ਨਾ ਕਹਿ ਦਿਓ ਕਿ ਤੁਹਾਡੇ 'ਚ ਭੂਤ ਪ੍ਰੇਤ ਹੈ, ਕਿਉਂਕਿ ਮੈਂ ਵੀ ਹੁਣ ਆਪਾਂ podcast ਕਰ ਰਹੇ ਹਾਂ, ਸਾਡਾ ਕੰਟੀਨਿਊਸਲੀ ਆਈ ਕੰਟੈਕਟ।
ਨਹੀਂ, ਤੁਸੀਂ ਤਾਂ ਆਈ ਕੰਟੈਕਟ ਕਰਦੇ ਪਏ, ਬਟ 2-2 ਮਿੰਟ ਬਾਅਦ ਬਲਿੰਕ ਵੀ ਕਰਦੇ ਪਏ ਨਾ, ਅੱਧੇ ਮਿੰਟ ਬਾਅਦ ਤੁਸੀਂ ਬਲਿੰਕ ਵੀ ਕਰਦੇ ਪਏ।
ਮੈਂ ਕਿਹਾ ਕਿਤੇ ਡਾਕਟਰ ਸਾਹਿਬ ਮੈਨੂੰ ਕਹਿਣ ਲੱਗੇ ਆ ਕਿ ਤਮੰਨਾ ਮੈਡਮ, ਤੁਹਾਡੇ 'ਚ ਵੀ ਭੂਤ ਪ੍ਰੇਤ ਦਾ ਵਾਸ ਹੈ।
ਨਹੀਂ, ਤੁਹਾਡੇ 'ਚ ਭੂਤ ਪ੍ਰੇਤ ਨਹੀਂਗਾ, ਤੁਸੀਂ ਇੱਕ ਬਲਿੰਕ ਕਰ ਰਹੇ ਹੋ।
ਠੀਕ ਆ।
10 ਸਕਿੰਟ ਬਾਅਦ, 15 ਸਕਿੰਟ ਬਾਅਦ ਬਲਿੰਕ ਕਰਦੇ ਹੋ।
ਜੀ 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 ਜੀ
ਆਈ ਕੰਟੈਕਟ ਹੋਣਾ ਇੱਕ ਵੱਖਰੀ ਗੱਲ ਆ, ਬਟ ਜਦੋਂ ਕੋਈ ਆਉਂਦਾ ਆ, ਉਹਦੀ ਫੇਸ ਰੀਡਿੰਗ ਕਰਨੀ, ਫਿਰ ਉਹਦੇ ਨਾਲ ਪਿੱਛੇ ਨੈਗੇਟਿਵ ਐਨਰਜੀ ਵੇਖਣੀ ਵੀ ਕਿਹੜੀ ਐਨਰਜੀ ਨਾਲ ਚੱਲ ਰਹੀ ਆ।
ਜੀ ਜੀ
ਫਿਰ ਰੀਡ ਕਰਕੇ ਫਿਰ ਉਹਦਾ ਸਾਰਾ ਇੱਕ ਐਂਡ ਤੇ ਕਨਕਲੂਜਨ ਕੱਢ ਕੇ ਫਿਰ ਫੈਸਲਾ ਲਈਦਾ ਵੀ ਇਹਦੇ 'ਚ ਕੀ ਆ।
ਹੂੰ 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 ਮਤਲਬ ਇਹਨੂੰ ਹੀਲ ਕਰਨ 'ਚ ਕਿੰਨਾ ਟਾਈਮ ਲੱਗੂਗਾ ਜਾਂ ਮਤਲਬ ਇਹਦਾ ਮੈਨੂੰ ਸਕਸੈਸ ਰੇਟ 100% ਮਿਲ ਸਕਦਾ ਆ ਕਿ ਨਹੀਂ?
ਇਹਦਾ ਮੈਂ ਹੀਲ ਕਰਨਾ ਆ ਜਾਂ ਨਹੀਂ ਕਰਨਾ, ਮੈਂ ਕੇਸ ਨੂੰ ਫੜਨਾ ਜਾਂ ਨਹੀਂ ਫੜਨਾ। ਇਹ ਮੈਡੀਕਲੀ ਆ, ਜਦੋਂ ਕਈ ਵਾਰੀ ਕਾਲ ਕੱਢੀ ਦੀ ਆ, ਹੁਣ ਕਾਲ ਜਦੋਂ ਅਟੈਂਡ ਕਰੀ ਦੀ ਤੇ ਕਾਲ ਦੇ ਵਿੱਚ ਹੀ ਫੈਸਲਾ ਲੈ ਲਈਦਾ ਵਾ ਵੀ ਨਾਲ ਹੀ ਗੱਲ ਕਲੀਅਰ ਕਰ ਦਈਦੀ ਆ ਵੀ ਤੁਹਾਡੀ ਪ੍ਰੋਬਲਮ ਜਿਹੜੀ ਆ ਇਹ ਤੁਹਾਡੇ ਗ੍ਰਹਿ ਨਛੱਤਰਾਂ ਦੀ ਆ, ਕਿਸੇ ਚੰਗੇ ਐਸਟ੍ਰੋਲੋਜਰ ਦੇ ਕੋਲੋਂ ਸਲਾਹ ਲੈ ਲਓ, black magic ਨਹੀਂ ਚੱਲਿਆ।
ਹੂੰ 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 ਹੂੰ
ਮੈਂ ਕਲੀਅਰ ਕਹਿ ਦਿੰਦਾ। ਕਈ ਵਾਰੀ ਕੈਨੇਡਾ ਦੀ, ਆਸਟ੍ਰੇਲੀਆ ਦੀ, ਨਿਊਜ਼ੀਲੈਂਡ ਦੀ ਮੈਂ ਕਾਲ ਕੱਢਦਾ ਵਾਂ, ਇੱਥੋਂ ਦੀ ਵੀ ਕੱਢਦਾ ਵਾਂ, ਬਟ ਜਦੋਂ ਮੈਂ ਕਹਿ ਦਿੰਦਾ, ਮੈਂ ਵੇਖ ਲੈਂਦਾ, ਮੈਂ ਕਹਿੰਦਾ ਵੀ ਤੁਹਾਡੇ ਕੋਲ ਗ੍ਰਹਿ ਚਾਲ ਦਾ ਦੋਸ਼ ਆ, ਇੰਨੇ ਕੁ ਸਾਲਾਂ ਤੋਂ ਪ੍ਰੋਬਲਮ ਆ ਰਹੀ, ਮੈਂ ਆਪਣੀ ਇੰਟਿਊਸ਼ਨ ਨਾਲ ਵੇਖ ਕੇ ਦੱਸ ਦੇਣਾ, ਕੋਈ ਚੰਗੇ ਐਸਟ੍ਰੋਲੋਜਰ ਦੀ ਸਲਾਹ ਲੈ ਕੇ ਆਪਣਾ ਕੰਮ ਕਰਵਾ ਲਓ।
ਹੂੰ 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 ਓਕੇ, ਸੋ ਕਈ ਵਾਰੀ ਮੰਨ ਲਓ ਤੁਸੀਂ ਹੁਣੇ ਗੱਲ ਕੀਤੀ ਗ੍ਰਹਿ ਚਾਲ, ਕਿ ਕਈ ਵਾਰੀ ਜਿੱਦਾਂ ਜਿਹੜੇ ਸਿੰਪਟਮ ਤੁਸੀਂ ਦੱਸੇ, ਇਹ ਗ੍ਰਹਿ ਚਾਲ ਦੇ ਦੋਸ਼ ਕਰਕੇ ਵੀ ਹੋ ਸਕਦਾ ਹੈ?
ਕੁਛ ਗ੍ਰਹਿ ਚਾਲ ਕਰਕੇ ਵੀ ਹੁੰਦਾ, ਕੁਛ ਮੈਡੀਕਲੀ ਵੀ ਹੁੰਦਾ, ਕੁਛ ਸਾਈਕੋਲੋਜੀਕਲ ਪੱਖ ਵੀ ਹੁੰਦੇ ਆ।
ਹੂੰ ਹੂੰ
ਤੇ ਕਿਉਂਕਿ ਮੈਂ ਜਦੋਂ ਐਕਚੁਅਲ ਦੇ ਵਿੱਚ ਜਦੋਂ ਵੀ ਕੋਈ ਕੇਸ ਨੂੰ ਟਰੀਟ ਕਰਨਾ, ਮੈਂ ਉਹਦੇ ਸਾਰੇ ਪੱਖ ਲੈ ਕੇ ਚੱਲਣਾ।
ਤੇ ਇਹੀ ਤਾਂ ਮੈਨੂੰ ਲੱਗਦਾ ਮੇਜਰ ਪ੍ਰੋਬਲਮ ਹੈ ਡਾਕਟਰ ਸਾਹਿਬ, ਕਿਉਂਕਿ ਤੁਸੀਂ ਕਿਹਾ ਕਿ ਇਹ ਹਰ ਪੱਖ, ਜਿਹੜੀਆਂ ਚੀਜ਼ਾਂ ਤੁਸੀਂ ਦੱਸੀਆਂ, ਹਰ ਪੱਖ ਕਾਰਨ ਹੋ ਸਕਦੀਆਂ, ਮੈਡੀਕਲੀ ਵੀ ਹੋ ਸਕਦਾ, ਸਾਈਕੋਲੋਜੀਕਲੀ ਵੀ ਹੋ ਸਕਦਾ, ਇਮੋਸ਼ਨਲੀ ਵੀ ਹੋ ਸਕਦਾ ਤੇ black magic ਦੇ ਤੌਰ ਤੇ ਵੀ ਹੋ ਸਕਦਾ। ਫਿਰ ਅਸੀਂ ਕਿੱਦਾਂ ਡਿਫਰੈਂਸ਼ੀਏਟ ਕਰ ਸਕਦੇ ਹਾਂ?
ਬਟ ਉਹ ਤੇ ਉਹੀ ਡਿਫਰੈਂਸ਼ੀਏਟ ਕਰੂਗਾ ਨਾ ਜਿਹੜਾ ਉਹਦੀ ਨੌਲੇਜ ਰੱਖਦਾ।
ਆਮ ਬੰਦੇ ਵਾਸਤੇ ਤਾਂ ਉਹ ਡਿਫਰੈਂਸ਼ੀਏਟ ਕਰਨਾ ਹੀ ਮੁਸ਼ਕਲ
ਇਹੀ ਤਾਂ ਮੈਂ ਕਹਿਣਾ ਚਾਹ ਰਹੀ ਸੀ ਕਿ ਸਾਡੇ ਵਰਗੇ ਨਾਰਮਲ ਬੰਦੇ ਤਾਂ ਫਿਰ ਨਹੀਂ ਡਿਫਰੈਂਸ਼ੀਏਟ ਕਰ ਸਕਦੇ।
ਕਿਉਂਕਿ ਮੈਂ ਕੋਈ ਬਾਬਾ ਨਹੀਂ। ਮੈਂ ਤਾਂ ਹੀਲਰ ਆ। ਤੇ ਮੇਰੇ ਕੋਲ ਜਦੋਂ ਕੇਸ ਆਉਂਦਾ ਜਾਂ ਮੈਂ ਕਾਲ ਵੀ ਅਟੈਂਡ ਕਰਦਾ ਵਾਂ ਜਾਂ ਮੈਂ ਪਰਸਨਲ ਮੀਟ ਵੀ ਮਿਲਦਾ ਵਾਂ, ਤੇ ਮੇਰਾ ਇਹੋ ਹੀ ਤਾਂ ਐਡਵਾਂਟੇਜ ਆ, ਮੈਂ ਵਹਿਮਾਂ 'ਚ ਨਹੀਂ ਪਾਉਂਦਾ।
ਹੂੰ ਹੂੰ
ਜੇ ਤਾਂ ਮੈਂ ਸਾਰਾ ਕਨਕਲੂਜਨ ਕੱਢ ਕੇ ਮੈਂ ਐਂਡ ਦੇ ਉੱਤੇ ਕਹਿਣਾ ਜੀ ਤੁਸੀਂ ਆਪਣਾ ਮੈਡੀਕਲੀ ਟ੍ਰੀਟਮੈਂਟ ਕਰਵਾ ਲਓ।
ਹੂੰ ਹੂੰ
There is no negativity in any form.
ਹੂੰ ਹੂੰ
ਤਾਂ ਜੇ ਹੈ ਆ।
ਕਦੀ ਤੁਹਾਡੇ ਨਾਲ ਇਦਾਂ ਹੋਇਆ ਕਿ ਜਿੱਦਾਂ ਹੁਣ ਤੁਸੀਂ ਗੱਲ ਕੀਤੀ ਕਿ ਮੈਂ ਕਿਸੇ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਉਂਦਾ, ਵੈਸੇ ਤਾਂ ਚਲੋ ਜਿੰਨੇ ਵੀ ਲੋਕ ਆਉਂਦੇ ਆ ਹਨਾ, ਹਰ ਕੋਈ ਚਾਹੁੰਦਾ ਕਿ ਸਾਡਾ ਸਮਾਧਾਨ ਨਿਕਲੇ। ਕਦੀ ਤੁਹਾਡੇ ਨਾਲ ਇਦਾਂ ਹੋਇਆ ਕਿ ਕਿਸੇ ਨੂੰ ਡੀਲ ਕੀਤਾ, ਤੁਸੀਂ ਉਹਨਾਂ ਨੂੰ ਸਾਰਾ ਡੀਲ ਕਰਕੇ ਦੇਖ ਦੂਖ ਕੇ ਦੱਸਤਾ ਕੋਈ ਨੈਗੇਟਿਵ ਐਂਟੀਟੀ ਨਹੀਂ ਹੈ, ਤੁਹਾਨੂੰ ਇਮੋਸ਼ਨਲ ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਆ, ਤੁਸੀਂ ਡੀਲ ਕਰਾ ਲਓ, ਤੇ ਅਗਲਾ ਬੰਦਾ ਕਹੇ ਨਹੀਂ, ਤੁਹਾਨੂੰ ਦੇਖਣਾ ਨਹੀਂ ਹੈ, ਮੇਰੇ ਨਾਲ ਕੋਈ ਨੈਗੇਟਿਵਿਟੀ ਹੈਗੀ ਆ?
ਨਹੀਂ, ਉਹ ਤਾਂ ਹੁੰਦਾ ਹੀ ਆ।
ਹੁੰਦਾ ਆ।
ਉਹ ਤਾਂ ਹੁੰਦਾ ਹੀ ਰਹਿੰਦਾ ਵਾ।
ਕਿਉਂਕਿ ਕਈ ਲੋਕਾਂ ਦੇ ਮਾਨਸਿਕ ਚ ਹੀ, ਮਤਲਬ ਦਿਮਾਗ 'ਚ ਇਹ ਚੀਜ਼ ਵੜ ਚੁੱਕੀ ਹੁੰਦੀ ਕਿ ਨਹੀਂ, ਸਾਡੇ ਨਾਲ ਕੁਝ ਨੈਗੇਟਿਵ ਚੱਲ ਰਿਹਾ।
ਆ ਮੈਂ 4 ਦਿਨ ਪਹਿਲਾਂ ਹੀ ਕਾਲ ਅਟੈਂਡ ਕੀਤੀ ਇੱਕ ਤੇ ਮੈਂ ਰੀਡ ਕਰ ਰਿਹਾ ਵਾਂ, ਕਾਫੀ ਟਾਇਰਡ ਸੀ ਮੈਂ ਉਸ ਦਿਨ ਤੇ ਗੁੜਗਾਉਂ ਤੋਂ ਕਾਲ ਸੀ।
ਹੂੰ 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 ਹੂੰ
ਮੈਂ ਕਾਲ ਅਟੈਂਡ ਕੀਤੀ ਤੇ ਮੈਂ ਕਹਿ ਰਿਹਾ ਕਿ madam, there is no negativity, ਤੁਹਾਡੇ ਨਾਲ ਕੋਈ ਨੈਗੇਟਿਵਿਟੀ ਨਹੀਂ ਆ।
ਹੂੰ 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 ਹੂੰ
ਤੇ ਨਹੀਂ, ਤੁਹਾਨੂੰ ਵੇਖਣਾ ਨਹੀਂ ਆਇਆ, ਮੈਨੂੰ ਨੈਗੇਟਿਵਿਟੀ ਹੈ ਆ।
<laughs>
ਮੈਂ ਕਿਹਾ ਮੈਡਮ, ਤੁਹਾਡੇ ਨਾਲ ਕੋਈ ਨੈਗੇਟਿਵਿਟੀ ਨਹੀਂ ਆ, ਪਲੀਜ਼ ਬੀ ਰਿਲੈਕਸ। ਮੈਂ ਆਪਣੇ ਸਾਰੇ ਸਕੈਨ ਕਰਾ ਚੁੱਕੀ ਆ, ਮੈਂ ਆਪਣਾ ਦਿਮਾਗ ਦਾ ਟੈਸਟ ਵੀ ਕਰਾ ਲਿਆ, ਮੈਂ ਸਭ ਕੁਝ ਕਰਵਾ ਲਿਆ। ਤੇ ਮੈਂ ਕਿਹਾ ਮੈਡਮ, ਕੋਈ ਨੈਗੇਟਿਵ, ਮੈਂ 12,000 ਰੁਪਇਆ ਦਿੱਲੀ ਕਿਸੇ ਪੰਡਤ ਨੂੰ ਦਿੱਤਾ, ਉਹ ਮੇਰੇ ਕੋਲ 12,000 ਰੁਪਇਆ ਵੀ ਉਹਨੇ ਲੈ ਲਿਆ। ਮੈਂ ਮੈਡਮ, ਉਹਦੀ ਹੈਡੇਕ ਆ, ਮੈਂ ਥੋੜੀ ਨਾ ਲਿਆ। ਠੀਕ ਆ ਨਾ? ਮੈਂ ਕਿਹਾ ਮੇਰੀ ਪ੍ਰੈਡਿਕਸ਼ਨ, ਮੈਂ ਜੋ ਕਹਿ ਰਿਹਾ ਵਾਂ, ਮੇਰੀ ਇੰਟਿਊਸ਼ਨ ਇਹ ਕਹਿ ਰਹੀ ਆ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆ।
ਨਹੀਂ ਹੈ ਜੀ।
ਤੁਸੀਂ ਦਿਮਾਗੀ ਤੌਰ ਤੇ ਬਿਮਾਰ ਹੋ, ਆਪਣਾ ਇਲਾਜ ਕਰਵਾਓ।
ਉਹੀ ਚੀਜ਼ ਹੈ ਨਾ, ਕਈ ਦੇਖੋ, ਇਹ ਵੀ ਇੱਥੇ ਮੈਂ ਸਾਰੀ ਆਡੀਅੰਸ ਨੂੰ ਕਹਿਣਾ ਚਾਹਾਂਗੀ, ਨੋ ਡਾਊਟ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ, ਪਰ ਇਸ ਦੇ ਨਾਲ ਨਾਲ ਜਿਹੜਾ ਮੈਡੀਕਲ ਪੱਖ ਆ, ਜਿਹੜਾ ਸੋਸ਼ਲ ਪੱਖ ਆ, ਜਿਹੜਾ ਮੈਂਟਲ ਪੱਖ ਆ, ਅਸੀਂ ਇਹਨਾਂ ਨੂੰ ਵੀ ਨਾਲ ਨਾਲ ਹੀ ਲੈ ਕੇ ਚੱਲਣਾ ਆ। ਹੋ ਸਕਦਾ ਕਿ ਸੁਸਾਇਟੀ ਜਿੱਦਾਂ ਸੋਸ਼ਲ ਇਸ਼ੂਜ਼ ਹੋ ਸਕਦੇ ਆ ਕਿ ਸਾਡਾ ਕਿਸੇ ਨਾਲ ਲੜਾਈ ਝਗੜਾ ਹੋਇਆ, ਉਹਦੇ ਕਰਕੇ ਅਸੀਂ ਲੋ ਫੀਲ ਕਰ ਸਕਦੇ ਆ, ਉਹਦੇ ਕਰਕੇ ਅਸੀਂ ਆਈਸੋਲੇਟਿਡ ਹੋ ਸਕਦੇ ਆ, ਉਹਦੇ ਕਰਕੇ ਸਾਡਾ ਮੈਂਟਲ ਇੰਬੈਲੈਂਸ ਵਿਗੜ ਸਕਦਾ।
ਬਹੁਤ ਪੱਖ ਨੇ।
ਜੀ, ਮੈਂਟਲ ਇਸ਼ੂਸ, ਅਸੀਂ ਡਿਪਰੈਸ਼ਨ 'ਚ ਜਾ ਸਕਦੇ ਆ, ਸਟ੍ਰੈਸ ਹੋ ਸਕਦਾ ਆ, ਠੀਕ ਹੈ, ਸਾਡੇ ਘਰੇ ਕੋਈ ਫਾਈਨੈਂਸ਼ੀਅਲ ਇਸ਼ੂ ਹੋ ਸਕਦਾ ਆ, ਸਾਡੇ ਘਰ 'ਚ ਕਿਸੇ ਦੀ ਮੌਤ ਹੋ ਸਕਦੀ ਆ, ਲਾਈਕ ਬਹੁਤ ਸਾਰੇ ਇਸ਼ੂਜ਼ ਨੇ ਜਿਨ੍ਹਾਂ ਕਰਕੇ।
ਮੈਡੀਕਲ ਟਰਮ ਦੇ ਵਿੱਚ ਲੇਡੀਜ਼ ਨੂੰ ਇੱਕ ਹਿਸਟੀਰੀਆ ਨਾਂ ਦੀ ਪ੍ਰੋਬਲਮ ਹੈ। ਹੁਣ ਜਦੋਂ ਮੈਂ ਇੱਥੇ ਗੱਲ ਕਰਦਾ ਵਾਂ ਸਾਰੀ, ਕਿਉਂਕਿ ਮੇਰਾ ਇੱਕ ਨੇਚਰ ਹੈ ਕਿ ਮੈਂ ਗੱਲ ਓਪਨ ਕਰਦਾ, ਮੈਂ ਗੱਲ ਖੋਲ ਕੇ ਕਰਦਾ, ਮੈਂ ਲੋਕ ਲੁਕਾ ਛੁਪਾ ਕੇ ਗੱਲਾਂ ਨਹੀਂ ਕਰਦਾ। ਹੁਣ ਹਿਸਟੀਰੀਆ ਦੇ ਵਿੱਚ ਕੀ ਆ ਵੀ ਇੱਕ ਲੜਕੀ ਜਾਂ ਇੱਕ ਲੇਡੀ ਜਿਹਦੀ ਮੈਰਿਜ ਹੋਈ ਆ, ਉਹਨੂੰ ਆਪਣੇ ਹਸਬੈਂਡ ਦੇ ਕੋਲੋਂ ਸੈਕਸੁਅਲ ਡਿਜ਼ਾਇਰ ਪੂਰੀ ਨਹੀਂ ਹੋ ਰਹੀ ਐਂਡ ਉਸ ਕੇਸ ਦੇ ਵਿੱਚ ਉਹਨੂੰ ਕਹਿੰਦੇ, ਮੈਡੀਕਲ ਟਰਮ ਕਹਿੰਦੀ ਆ ਹਿਸਟੀਰੀਆ।
ਹੂੰ ਹੂੰ
ਹਿਸਟੀਰੀਆ ਦੇ ਵਿੱਚ ਉਹਨੂੰ ਗਲਤ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਆ। ਹੁਣ ਇੱਕ ਨੈਗੇਟਿਵਿਟੀ ਕਰਕੇ ਆ ਰਹੇ ਆ, ਇੱਕ ਹਿਸਟੀਰੀਆ ਕਰਕੇ ਆ ਰਹੇ। ਹੁਣ ਡਿਫਰੈਂਸ਼ੀਏਟ ਕਰਨਾ, ਦੋਵਾਂ ਨੂੰ ਅਲੱਗ-ਅਲੱਗ ਕਰਨਾ ਵੀ ਇਹਨੂੰ ਹਿਸਟੀਰੀਆ ਆ, ਇਹਨੂੰ ਆਪਣੇ ਪਤੀ ਕੋਲੋਂ ਪੂਰਾ ਪਿਆਰ ਨਹੀਂ ਮਿਲਿਆ, ਇਹ ਡਿਪਰੈਸ਼ਨ 'ਚ ਚਲੇਗੀ।
This is hysteria. And ਇੱਕ ਨੈਗੇਟਿਵਿਟੀ ਗਲਤ ਕੰਮ ਕਰ ਰਹੀ ਆ, ਗਲਤ ਸੁਪਨੇ ਆ ਰਹੇ ਆ, ਉਹਦਾ ਇਲਾਜ ਵੱਖਰਾ ਆ। ਬਟ ਜੇ ਉਹ ਹਿਸਟੀਰੀਆ ਆ ਤੇ then you have to go psychologist.
ਹੂੰ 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 ਹਾਂ, ਉਹੀ ਤਾਂ ਮੈਂ ਗੱਲ ਕਹਿ ਰਹੀ ਹਾਂਜੀ, ਕਿ ਮਤਲਬ ਜ਼ਰੂਰੀ ਨਹੀਂ ਹੈ ਕਿ ਤੁਸੀਂ ਹਰ ਕੁਝ ਵੀ ਹੋ ਗਿਆ ਤਾਂ ਚਲੋ ਜੀ ਮਤਲਬ ਬਾਬੇ ਕੋਲ ਹੀ ਜਾਣਾ।
ਮਨੋਰੋਗ ਮਾਹਰ ਦੇ ਕੋਲ ਜਾ ਕੇ ਆਪਣਾ ਇਲਾਜ ਕਰਾਓ।
ਨਹੀਂ, ਪਹਿਲਾਂ ਤੁਸੀਂ ਮੈਡੀਕਲੀ ਚੈੱਕ ਕਰਾਓ, ਠੀਕ ਹੈ, ਸਾਈਕੋਲੋਜੀਕਲੀ ਫਿਟ ਹੋਵੋ, ਫਿਰ ਤੁਸੀਂ ਲਾਸਟ ਤੇ ਤੁਸੀਂ
ਹਰ ਚੀਜ਼ ਨੂੰ ਕਾਲੇ ਜਾਦੂ ਦਾ ਨਾਂ ਦੇ ਦੇਣਾ, ਹਰ ਚੀਜ਼ ਨੂੰ black magic ਦਾ ਨਾਂ ਦੇ ਦੇਣਾ, ਇਹ ਵੀ ਠੀਕ ਨਹੀਂ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਸੋ ਬੇਸਿਕਲੀ ਇੱਕ ਮੇਰੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਸੀਗਾ ਕਿ kala jadu, ਇਹਨੂੰ kala jadu ਹੀ ਕਿਉਂ ਕਿਹਾ ਜਾਂਦਾ? ਮਤਲਬ ਇਹਨੂੰ ਬਲੈਕ, ਮਤਲਬ ਇਹਨੂੰ ਅਸੀਂ ਚਿੱਟਾ ਵੀ ਕਹਿ ਸਕਦੇ, ਪੀਲਾ ਜਾਦੂ ਕਹਿ ਸਕਦੇ, ਲਾਲ ਜਾਦੂ ਕਹਿ ਸਕਦੇ, kala jadu ਹੀ ਕਿਉਂ ਕਿਹਾ ਜਾਂਦਾ?
ਡਾਰਕ ਆ ਨਾ, ਹਨੇਰਾ। ਕਾਲਾ ਮਤਲਬ ਹਨੇਰੇ ਦਾ ਪੱਖ ਆ। ਜਿਹੜਾ ਜਿਹੜਾ ਇਲਮ ਸਾਡੀ ਜ਼ਿੰਦਗੀ ਨੂੰ ਹਨੇਰੇ ਵੱਲ ਲੈ ਕੇ ਜਾ ਰਿਹਾ, ਇਸ ਕਰਕੇ ਇਹਨੂੰ ਕਾਲਾ ਕਿਹਾ ਗਿਆ, ਕਿਉਂਕਿ ਕਾਲਾ ਰੰਗ ਇੱਕ ਇਹੋ ਜਿਹਾ ਰੰਗ ਹੈ ਜਿਹੜਾ ਹਰ ਚੀਜ਼ ਨੂੰ ਅਬਜ਼ੌਰਬ ਕਰ ਲੈਂਦਾ।
ਹੂੰ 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 ਹੂੰ
ਨਕਾਰਾਤਮਕ ਪੱਖ ਆ ਨਾ ਜ਼ਿੰਦਗੀ ਦਾ, ਖਿੱਚਦਾ ਵਾ ਨੈਗੇਟਿਵਿਟੀ ਨੂੰ।
ਹੂੰ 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 ਹੂੰ
ਐਂਡ ਹੁਣ ਮੈਂ ਵਾਈਟ ਪੱਗ ਬੰਨੀ ਆ ਤੇ ਇਹ ਪ੍ਰਤੀਕ ਆ ਨੂਰ ਦਾ, ਰੋਸ਼ਨੀ ਦਾ, ਚਾਨਣ ਦਾ।
ਹੂੰ ਹੂੰ ਹੂੰ
ਇਸ ਕਰਕੇ black magic ਨੂੰ ਹਮੇਸ਼ਾ ਨੈਗੇਟਿਵ ਗਿਣਿਆ ਗਿਆ, ਕਾਲਾ।
ਹੂੰ ਹੂੰ ਹੂੰ। ਸੋ ਕੀ ਇਹ black magic ਦਾ ਵੀ ਕੋਈ ਦੇਵਤਾ ਹੁੰਦਾ?
ਲੂਸੀਫਰ।
ਓਕੇ।
ਬਾਈਬਲ ਦੇ ਵਿੱਚ ਦੱਸਿਆ ਗਿਆ ਨਾ, ਲੂਸੀਫਰ ਆ, ਡੈਮੋਨ, ਇਹ ਸਾਰੇ ਇਹਦੇ ਹੀ ਨਾਮ ਆ, ਸੈਟਨ, ਇਹ ਸਾਰੇ ਇਹਨਾਂ ਦੇ ਨਾਂ ਆ ਸ਼ੈਤਾਨ ਦੇ।
ਹੂੰ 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 ਹੂੰ
ਅਲੱਗ-ਅਲੱਗ ਨਾਂ ਦੇ ਨਾਲ ਅਲੱਗ-ਅਲੱਗ ਥਾਵਾਂ ਦੇ ਉੱਤੇ ਦੁਨੀਆ ਮੰਨ ਵੀ ਰਹੀ ਆ। ਇਲਮਨਾਤੀ ਆ ਗਿਆ ਵਾ, ਸੰਸਥਾਵਾਂ ਬਣ ਚੁੱਕੀਆਂ ਵਾ, ਫ੍ਰੀ ਮੇਸਨ ਦੇ ਚਰਚ ਬਣ ਚੁੱਕੇ ਆ।
ਹੂੰ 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 ਹੂੰ
ਉਹ ਸਾਰੇ ਦੇ ਸਾਰੇ ਸੈਟਨ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਹੂੰ ਹੂੰ ਹੂੰ
ਐਂਡ ਉਹ ਦੁਨੀਆ ਨੂੰ ਬਹੁਤ ਕੁਝ ਦੇ ਰਿਹਾ, ਬਟ ਉਹਦੇ ਵਿੱਚੋਂ ਬਹੁਤ ਕੁਝ ਲੈ ਵੀ ਰਿਹਾ।
ਹੂੰ ਹੂੰ
ਜਿਹੜਾ ਹੁਣ ਇਲਮਨਾਤੀ ਜੁਆਇਨ ਕਰਦਾ, ਇਲਮਨੂਤੀ ਨੂੰ ਜੁਆਇਨ ਕਰਦਾ, ਤੇ ਉਹਨੂੰ ਨੇਮ, ਫੇਮ, ਪੈਸਾ ਸਭ ਕੁਝ ਮਿਲਦਾ ਵਾ, ਬਟ ਅਖੀਰ ਦੇ ਵਿੱਚ ਉਹਦੀ ਸਭ ਤੋਂ ਜਿਹੜੀ ਜਿਹਨੂੰ ਉਹ ਪਿਆਰ ਕਰਦਾ ਵਾ, ਉਹਦੀ ਅਖੀਰ ਦੇ ਵਿੱਚ ਉਹਦੀ ਬਲੀ ਲੈਂਦਾ।
ਹੂੰ
ਸੋ ਜਦੋਂ ਵੀ ਸ਼ੈਤਾਨ ਦੇ ਕੋਲੋਂ ਇਨਸਾਨ ਕੋਈ ਚੀਜ਼ ਲਊਗਾ, ਐਂਡ ਦੇ ਉੱਤੇ ਉਹ ਉਹਦੇ ਕੋਲੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਲੈ ਲਏਗਾ।
ਹੂੰ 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 ਹੂੰ। ਸੋ ਜਿਹੜੇ ਵੀ ਇਨਸਾਨ ਕਾਲਾ ਜਾਦੂ ਕਰਦੇ ਨੇ, ਕੀ ਇਹ ਆਪਣੀ ਕਲਾ ਦੇ ਵਿੱਚ ਮਾਹਿਰ ਹੁੰਦੇ ਨੇ? ਕਿਉਂਕਿ ਜਿਸ ਤਰ੍ਹਾਂ ਮੰਨ ਲਓ ਮੈਂ ਆ, ਮੇਰਾ ਕੰਮ ਆ podcast ਕਰਨਾ, ਠੀਕ ਹੈ, ਮੈਂ ਆਪਣੀ ਕਲਾ 'ਚ ਮਾਹਿਰ ਹਾਂ, ਤੁਸੀਂ ਲੋਕਾਂ ਨੂੰ ਹੀਲ ਕਰਦੇ ਹੋ, ਤੁਸੀਂ ਆਪਣੀ ਕਲਾ 'ਚ ਮਾਹਿਰ ਹੋ। ਸੋ ਜਿਹੜੇ ਲੋਕ ਆ black magic ਕਰਦੇ ਆ ਜਾਂ ਕਾਲਾ ਜਾਦੂ ਕਰਦੇ ਆ, ਕੀ ਉਹ ਸੰਪੂਰਨ ਤੌਰ ਤੇ ਮਾਹਿਰ ਹੁੰਦੇ ਨੇ ਆਪਣੇ ਕਾਲੇ ਜਾਦੂ ਕਰਨ ਦੇ ਵਿੱਚ?
ਦੇਖੋ, ਸਾਰੇ ਨਹੀਂ, ਜਿਹੜੇ ਤਾਂ ਲੁੱਟ ਰਹੇ ਆ ਉਹਨਾਂ ਦੀ ਮੈਂ ਗੱਲ ਨਹੀਂ ਕਰਦਾ।
ਹੂੰ ਹੂੰ
ਪਰ ਇਹ ਲੋਕ ਬੇਸਿਕਲੀ ਹੁੰਦੇ ਕਿਹੜੇ ਆ ਵੀ ਜ਼ਿਆਦਾਤਰ ਸ਼ਮਸ਼ਾਨ ਦੇ ਆਲੇ ਦੁਆਲੇ ਘੁੰਮਣ ਵਾਲੇ। ਐਂਡ ਇਹਨਾਂ ਨੂੰ ਗ੍ਰਹਿ ਨਛੱਤਰਾਂ ਦੀ, ਰੂਹਾਂ ਦੀ ਕਿਸਮ, ਭੂਤਾਂ ਪ੍ਰੇਤਾਂ ਬਾਰੇ, ਜਿੰਨਾਂ ਬਾਰੇ, ਖਬੀਸਾਂ ਬਾਰੇ, ਮਸਾਣਾਂ ਬਾਰੇ ਪੂਰੀ ਨੌਲੇਜ ਹੁੰਦੀ ਆ ਵੀ ਕਿਹੜਿਆਂ ਦਿਨਾਂ ਦੇ ਵਿੱਚ ਕਿਹੜੀ ਕਿਰਿਆ ਕਿਵੇਂ ਚਲਾਉਣੀ ਆ, ਕਿਹੜਾ ਭੂਤ ਕਿਹਦੇ ਪਿੱਛੇ ਕਿਵੇਂ ਲਾਉਣਾ ਵਾ। ਇਹ ਲੋਕ ਜਿਹੜੇ ਹੁੰਦੇ ਆ, ਇਹ ਜ਼ਿਆਦਾਤਰ ਕਹਿ ਸਕਦੇ ਹੋ ਵੀ ਜ਼ਿਆਦਾ ਉਹ ਸਫਾਈ ਪਸੰਦ ਨਹੀਂ ਤੇ ਬਹੁਤ ਜ਼ਿਆਦਾ ਗੁੱਸੇ ਵਾਲੇ ਵੀ ਜਲਦੀ ਕੀਤਿਆਂ ਇਹ ਲਾਗੇ ਨਹੀਂ ਲੱਗਦੇ ਕਿਸੇ ਦੇ।
ਜੀ। ਜੀ। ਜੀ।
ਬਟ ਉਹ ਬਹੁਤ ਘੱਟ ਕਰਨ ਵਾਲੇ ਰੇਅਰ ਲੋਕ ਆ, ਪਰ ਜਿਨ੍ਹਾਂ ਨੇ ਲੱਭਣੇ ਆ ਉਹ ਲੱਭ ਲੈਂਦੇ।
ਜੀ। ਜੀ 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 ਜੀ,
ਜਿਹਨੇ ਧਾਰ ਲਿਆ ਵੀ ਮੈਂ ਕਰਵਾਉਣਾ ਵਾ, ਉਹ ਫਿਰ ਲੱਭ ਹੀ ਲੈਂਦੇ ਬੰਦਾ ਕਿਤੋਂ ਨਾ ਕਿਤੋਂ।
ਹੂੰ ਹੂੰ ਸੋ ਬੇਸਿਕਲੀ ਜਿਹੜੇ ਲੋਕ ਕਾਲਾ ਜਾਦੂ ਕਰਦੇ ਨੇ, ਜੇਕਰ ਅਸੀਂ ਉਹਨਾਂ ਦੇ ਮੱਥੇ ਵੀ ਲੱਗ ਜਾਂਦੇ ਆ ਜਾਂ ਉਹ ਸਾਡੇ ਆਲੇ ਦੁਆਲੇ ਸਾਡੇ ਸਮਾਜ ਦੇ ਵਿੱਚ ਕਿਤੇ ਪ੍ਰੈਜ਼ੈਂਟ ਹੁੰਦੇ ਆ, ਕਿ ਤਾਂ ਵੀ ਸਾਡੇ ਉੱਤੇ ਕਾਲਾ ਜਾਦੂ ਹੋ ਜਾਂਦਾ?
ਦੇਖੋ, ਇੱਕ ਤਾਂ ਉਹ ਆ ਜਿਹੜੇ ਮੈਂ ਦੱਸੇ ਆ ਸ਼ਮਸ਼ਾਨ ਦੇ ਵਿੱਚ ਰਹਿੰਦੇ ਆ ਜਾਂ ਅਘੋਰੀ ਜਾਂ ਜਿਹੜੇ ਸ਼ਮਸ਼ਾਨ ਦੇ ਆਲੇ ਦੁਆਲੇ ਵੈਸੇ ਘੁੰਮਦੇ ਰਹਿੰਦੇ ਆ, ਸਾਨੂੰ ਵੇਖਣ ਨੂੰ ਲੱਗੂਗਾ ਕਿ ਕੋਈ ਮੰਗਣ ਵਾਲਾ ਵਾ, ਬਟ ਉਹ ਹੈ ਉਹ ਮਾਹਰ ਆ। ਬਟ ਉਹਦੇ ਤੋਂ ਇਲਾਵਾ ਵੀ ਸਾਡੇ ਆਲੇ ਦੁਆਲੇ ਕੁਝ ਲੋਕ ਆ ਜਿਹੜੇ ਤੰਤਰ ਸਿੱਖ ਲੈਂਦੇ ਆ।
ਹਾਂਜੀ।
ਉਹ ਉਹਨਾਂ ਦੀ ਤੱਕਣੀ ਤੁਹਾਡੀ ਸਾਰੀ ਦੀ ਸਾਰੀ ਸ਼ਕਤੀ ਨੂੰ ਸੋਖ ਲੈਂਦੀ ਹੈ, ਐਬਜ਼ੌਰਬ ਕਰ ਲੈਂਦੀ ਹੈ।
ਹੂੰ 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 ਹੂੰ
ਉਹ ਕਈ ਵਾਰੀ ਵੇਖ ਕੇ ਹੀ ਕੋਈ ਇਦਾਂ ਦੀ ਚੀਜ਼ ਪੜ੍ਹ ਦਿੰਦੇ ਆ ਵੀ ਤੁਹਾਡਾ ਬਣਦਾ ਬਣਦਾ ਕੰਮ ਹੀ ਰੁਕ ਜਾਂਦਾ। ਕਈ ਲੋਕਾਂ ਦੇ ਕੋਲੇ ਪਾਵਰ ਆ ਜਾਂਦੀ ਆ।
ਮਤਲਬ ਮਤਲਬ ਜਿਹੜੇ ਲੋਕ black magic ਕਰਦੇ ਆ, ਉਹ ਅੱਖਾਂ ਅੱਖਾਂ ਦੇ ਨਾਲ ਹੀ ਜਾਦੂ ਕਰ ਸਕਦੇ ਆ?
ਸਾਰਿਆਂ ਕੋਲ ਨਹੀਂ ਹੁੰਦੇ ਆ ਲੋਕ, ਰੇਅਰ ਆ ਵੀ ਕਈਆਂ ਲੋਕਾਂ ਦੇ ਕੋਲ ਪਾਵਰ ਆ ਜਾਂਦੀ ਆ।
ਜੀ। ਹੂੰ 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 ਹੂੰ
ਜਿੱਦਾਂ ਹੁਣ ਅਸੀਂ ਆ, ਅਸੀਂ ਪੋਜ਼ਿਟਿਵ ਰਸਤੇ ਤੇ ਤੁਰੇ ਆ, ਨੂਰੀ ਰਸਤੇ ਤੇ ਚੱਲੇ ਆ।
ਹੂੰ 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 ਹੂੰ
ਹੁਣ ਅੱਜ ਕਿੰਨੇ ਸਾਲ ਹੋ ਗਏ ਚੱਲਿਆਂ ਨੂੰ, ਪਰ ਚੱਲਿਆਂ ਚੱਲਿਆਂ ਅਖੀਰ ਇੱਕ ਦਿਨ ਸੱਚਾਈ ਤੇ ਚੱਲਦਿਆਂ ਅਕਾਲ ਪੁਰਖ ਨੇ ਰਹਿਮਤ ਕਰਕੇ ਆਪਣੀ ਪਾਵਰ ਦੇ ਹੀ ਦਿੱਤੀ ਨਾ। ਤੇ ਜੇ ਹੁਣ ਉਹ ਸੈਟਨ ਦੇ ਰਸਤੇ ਤੇ ਚੱਲ ਰਿਹਾ ਐਂਡ ਕਿੰਨਿਆਂ ਸਾਲਾਂ ਦਾ ਉਹਨੂੰ ਫਾਲੋ ਕਰ ਰਿਹਾ, ਕਦੋਂ ਦਾ ਤੰਤਰ ਸਿੱਖ ਰਿਹਾ, ਤੇ ਅਖੀਰ ਉਹਦਾ ਵੀ ਤੇ ਕਿਤੇ ਨਾ ਕਿਤੇ ਖਾਤਾ ਖੁੱਲੇਗਾ ਹੀ।
ਜੀ ਜੀ ਜੀ। ਹੂੰ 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 ਹੂੰ
ਇਸ ਕਰਕੇ ਪਾਵਰ ਆ ਜਾਂਦੀ ਆ, ਕਈਆਂ ਦੇ ਕੋਲ ਆ ਜਾਂਦੀ ਆ ਵੀ ਉਹ ਜਦੋਂ ਵੀ ਵੇਖਣਗੇ ਤੇ ਆਪਣੀਆਂ ਅੱਖਾਂ ਦੇ ਨਾਲ ਹੀ ਵੇਖਣ ਦੇ ਨਾਲ ਵੀ ਕਈ ਵਾਰੀ ਉਹ ਅਗਲੇ ਦੀ ਸਾਰੀ ਐਨਰਜੀ ਨੂੰ ਅਬਜ਼ੌਰਬ ਕਰ ਲੈਂਦੇ।
ਹੂੰ ਹੂੰ ਹੂੰ। ਤਾਂ ਹੀ ਮੋਸਟਲੀ ਜਿਹੜੇ ਜ਼ਿਆਦਾ ਹਾਈ ਸੁਸਾਇਟੀ 'ਚ ਰਹਿਣ ਵਾਲੇ ਲੋਕ ਨੇ, ਉਹ ਜਲਦੀ ਕਿਤੇ ਆਈ ਕੰਟੈਕਟ ਨਹੀਂ ਕਰਦੇ।
ਆਈ ਕੰਟੈਕਟ ਨਹੀਂ ਕਰਦੇ, ਇਹ ਖਾਸ ਨੋਟ ਕਰਨ ਵਾਲੀ ਗੱਲ ਹੈ।
ਜੀ। ਜੀ, ਮੋਸਟਲੀ ਜਿਹੜੇ ਆਪਣੇ ਜਿੰਨੇ ਵੀ ਪ੍ਰਾਈਮ ਮਿਨਿਸਟਰ ਦੀਆਂ ਮੀਟਿੰਗਸ ਹੁੰਦੀਆਂ ਨੇ ਜਾਂ ਹਾਈ ਕਲਾਸ ਜਿਹੜੇ ਲੋਕ ਹੁੰਦੇ ਆ, ਉਹ ਮੋਸਟਲੀ ਅੱਖ ਨੀਵੀਂ ਪਾ ਕੇ ਗੱਲ ਕਰਦੇ ਆ ਜਾਂ ਇੱਧਰ ਉੱਧਰ ਦੇਖ ਕੇ ਗੱਲ ਕਰਨਗੇ।
ਇੱਧਰ ਉੱਧਰ ਦੇਖਣਗੇ। ਬਿਜ਼ਨਸ ਟਾਈਕੂਨ ਜਿਹੜੇ ਆ ਜਾਂ ਪੋਲੀਟੀਸ਼ੀਅਨਸ ਵੱਡੇ ਆ, ਉਹ ਤੁਸੀਂ ਆਪ ਨੋਟ ਕਰਿਓ ਵੀ ਉਹ ਆਈ ਕੰਟੈਕਟ ਬਹੁਤ ਘੱਟ ਬਣਾਉਂਦੇ ਆ।
ਜੀ। ਜੀ। ਹੂੰ ਹੂੰ ਹੂੰ
ਐਂਡ ਉਹਨਾਂ ਦਾ ਆਈ ਕੰਟੈਕਟ ਜੇ ਹੋਏਗਾ ਤਾਂ ਵਿਦ ਇਨ 2 ਤੋਂ 3 ਸੈਕਿੰਡ, ਉਸ ਤੋਂ ਵੀ ਘੱਟ, ਐਂਡ ਨਾਲ ਹੀ ਉਹ ਡਾਈਵਰਟ ਕਰ ਲੈਣਗੇ ਕਿ ਕਿਤੇ ਕੋਈ ਮੇਰੀ ਐਨਰਜੀ ਨਾ ਸੋਖ ਲਵੇ।
ਜੀ। ਜੀ। ਜੀ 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 ਜੀ। ਤੇ ਇੱਕ ਉਹ ਹਰ ਕਿਸੇ ਨਾਲ ਹੈਂਡਸ਼ੇਕ ਨਹੀਂ ਕਰਦੇ।
ਹੈਂਡਸ਼ੇਕ ਨਹੀਂ ਕਰਦੇ, ਕੋਈ ਸਾਡੀ ਐਨਰਜੀ ਨੂੰ ਕੋਈ ਸੋਖ ਨਾ ਲਵੇ।
ਜੀ। ਇਹ ਐਕਚੁਅਲ 'ਚ ਇਹ ਚੀਜ਼ ਹੁੰਦੀ ਹੈ ਕਿ ਹੈਂਡਸ਼ੇਕ ਕਰਨ ਦੇ ਨਾਲ ਸਾਡੀ ਜਿਹੜੀ ਐਨਰਜੀ ਹੈ, ਸਾਡੀ ਵਾਈਬ ਹੈ, ਐਕਸਚੇਂਜ ਹੁੰਦੀ ਹੈ?
ਉਹ ਦੁਨੀਆ ਪਰੇ ਸੋ ਪਰੇ ਆ ਨਾ, ਕਿਉਂਕਿ ਉਹ ਲੋਕ ਉਸ ਹਾਇਰ ਲੈਵਲ ਦੇ ਉੱਤੇ ਨੇ, ਉਹਨਾਂ ਨੂੰ ਹਰ ਵੇਲੇ ਸੋਚ ਸੋਚ ਕੇ ਚੱਲਣਾ ਪੈਂਦਾ।
ਜੀ। ਨਹੀਂ ਨਹੀਂ, ਬਟ ਇਨ ਐਕਚੁਅਲ ਜੇ ਅਸੀਂ ਨਾਰਮਲ ਆਪਣੀ ਕਲਾਸ ਦੇ ਲੋਕਾਂ ਦੀ ਵੀ ਗੱਲ ਕਰੀਏ, ਕੀ ਹੱਥ ਮਿਲਾਉਣ ਦੇ ਨਾਲ ਐਨਰਜੀ ਐਕਸਚੇਂਜ ਹੁੰਦੀ ਹੈ?
ਹੁੰਦਾ, ਉਹ ਬਹੁਤ ਉੱਪਰ ਲੈਵਲ ਆ, ਹੁੰਦੀ ਆ, ਬਟ ਉਹ ਬਹੁਤ ਰੇਅਰ ਆ ਵੀ ਹਰ ਬੰਦੇ ਦੇ ਕੋਲੋਂ ਪਾਵਰ ਨਹੀਂ।
ਓਕੇ। ਹੂੰ ਹੂੰ ਪਰ ਮੰਨ ਲਓ ਜਿਹੜੇ ਬੰਦੇ ਨੇ black magic ਸਿੱਖਿਆ, ਉਹ ਬੰਦਾ ਜੇ ਅਸੀਂ ਉਹਦੇ ਨਾਲ ਏਦਾਂ ਹੱਥ ਮਿਲਾਉਂਦੇ ਆ ਤੇ ਕੀ ਉਹ ਹੱਥ ਮਿਲਾਉਣ ਦੇ ਨਾਲ ਹੀ ਸਾਡੇ ਹੱਥ ਦੀਆਂ ਰੇਖਾਵਾਂ ਖਿੱਚ ਸਕਦਾ?
ਹੁਣ ਕਈ ਬੰਦੇ ਹੱਥ ਮਿਲਾਉਣ ਲੱਗਿਆ, ਤੁਸੀਂ ਦੇਖਿਆ, ਉਹ ਸਿਰਫ ਇੰਨਾ ਕੁ ਸ਼ੇਕ ਹੈਂਡ ਕਰਨਗੇ। ਇੰਨਾ ਹੀ ਕਰਨਗੇ, ਉਹ ਪੂਰਾ ਨਹੀਂ ਕਰਨਗੇ। ਹੈ ਨਾ, ਕਿ ਇਹ ਮੈਂ ਕਿਉਂਕਿ ਉਹ ਕਿਤੋਂ ਨਾ ਕਿਤੋਂ ਕਿਸੇ ਨੇ ਅਵੇਅਰ ਕੀਤਾ ਹੁੰਦਾ ਵੀ ਤੂੰ ਓਨਾ ਕੁ ਹੈਂਡ ਸ਼ੇਕ ਕਰਨਾ ਵਾ, ਇਹਤੋਂ ਵੱਧ ਨਹੀਂ ਕਰਨਾ, ਵੀ ਐਨਰਜੀ ਜਿਹੜੀ ਆ ਉਹ ਤੇਰੀ ਸੋਖ ਨਾ ਲਵੇ।
ਹੂੰ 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 ਸੋਖ ਨਾ ਲਵੇ।
ਇਹ ਚੀਜ਼ ਆ।
ਹਾਂ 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 ਹਾਂ। ਸੋ ਬੇਸਿਕਲੀ ਜੇ ਇਹ ਕਾਲਾ ਜਾਦੂ ਆ, ਹੈ ਨਾ, ਤੁਸੀਂ ਆਪ ਹੀ ਦੱਸਿਆ ਕਿ ਜੇ ਕਾਲਾ ਆ ਮਤਲਬ ਬੰਦੇ ਨੂੰ ਅੰਧੇਰੇ ਦੇ ਵੱਲ ਲੈ ਜਾਂਦਾ ਆ, ਡਾਰਕਨੈਸ ਵੱਲ ਲੈ ਜਾਂਦਾ, ਮੌਤ ਵੱਲ ਲੈ ਜਾਂਦਾ।
Darkness ਵੱਲ, ਮੌਤ ਵੱਲ ਲੈ ਕੇ ਜਾਂਦਾ।
ਹੁਣ ਤੁਸੀਂ ਆਪ ਹੀ ਆਪਣੇ ਮੂੰਹੋਂ ਕਹਿ ਤਾ ਕਿ ਜਿਹੜਾ ਕਾਲਾ ਜਾਦੂ ਬੰਦੇ ਨੂੰ ਮੌਤ ਦੇ ਰਾਹ ਵੱਲ ਲੈ ਕੇ ਜਾਂਦਾ।
ਮੌਤ ਵੱਲ ਲੈ ਜਾਂਦਾ।
ਸੋ ਕੀ ਇਸ ਦਾ ਕਾਟ ਹੈਗਾ?
ਦੇਖੋ, ਕਾਟ ਤਾਂ ਹੈ ਹੀ ਆ ਨਾ, ਜੇ ਇਹ ਬਣਿਆ ਵਾ, ਸ਼ੈਤਾਨ ਬਣਿਆ ਵਾ, ਤੇ ਭਗਵਾਨ ਵੀ ਤਾਂ ਮੌਜੂਦ ਆ।
ਹੂੰ ਹੂੰ
ਸੋ ਕਾਟ ਤਾਂ ਇਹਦੀ ਹੈਗੀ ਆ, ਬਟ ਕਾਟ ਵੀ ਬਹੁਤ ਜ਼ਿਆਦੀ ਰੇਅਰ ਆ, ਕਿਉਂਕਿ ਹਰ ਬੰਦਾ ਇਸ ਇਲਮ ਨੂੰ ਨਹੀਂ ਕੱਟ ਸਕਦਾ।
ਹੂੰ ਹੂੰ ਤੇ ਜੇ ਤੇ ਬੰਦਾ ਕੱਟ, ਜੇ ਤੇ ਰੇਅਰ ਆ, ਤੇ ਫਿਰ ਤੇ ਜਿਨ੍ਹਾਂ ਦੇ ਉੱਤੇ ਕਾਲਾ ਜਾਦੂ ਚੱਲਦਾ, ਫਿਰ ਤੇ ਉਹਨਾਂ ਦੀ ਮੌਤ ਤੇ ਆ।
ਦੇਖੋ, ਉਹਦੇ ਹੁਣ ਖੁਦਾ ਦੇ ਘਰ ਚੋਂ ਜੋ ਅਕਾਲ ਪੁਰਖ ਵਾਹਿਗੁਰੂ ਨੇ ਹੁਣ ਤੈਅ ਕੀਤਾ ਵਾ, ਉਹ ਕਰਮਾਂ ਦੇ ਉੱਤੇ ਡਿਪੈਂਡ ਆ ਨਾ।
ਹੂੰ ਹੂੰ ਹੂੰ
ਜਿਨ੍ਹਾਂ ਦੇ ਕਰਮਾਂ 'ਚ ਸਟਰੋਂਗ ਹੁੰਦੇ ਆ, ਉਹਨਾਂ ਨੂੰ ਮਾਲਕ ਰਸਤਾ ਦੇ ਦਿੰਦਾ ਵਾ, ਤੇ ਜਿਨ੍ਹਾਂ ਦੇ ਕਰਮਾਂ 'ਚ ਸਟਰੋਂਗ ਨਹੀਂ ਹੁੰਦੇ, ਉਹ ਫਿਰ ਐਟ the and ਜਾਣਾ ਤਾਂ ਇਹਨਾਂ ਨੇ ਮੌਤ ਦੇ ਗਰਾਸ ਦੇ ਵਿੱਚ ਹੀ ਆ।
ਹੂੰ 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 ਹੂੰ
ਕਿਉਂਕਿ ਜੇ ਹੁਣ ਤਬਾਹੀ ਲਿਖੀ ਆ ਕਰਮਾਂ 'ਚ, ਇਸੇ ਕਰਕੇ ਕਹਿੰਦੇ ਆ ਵੀ ਦਿੱਤਾ ਲਈਐ ਆਪਣਾ ਤੇ ਅਣ ਦਿੱਤਾ ਕਿਛ ਹੱਥ ਨਾ ਆਵੇ।
ਹੱਥ ਨਾ ਆਵੇ।
ਇਸ ਕਰਕੇ ਕਰਮ ਚੰਗੇ ਕਰੋ, ਵੀ ਜੇ ਅੱਜ ਭਲਾ ਕਰੋਗੇ ਤੇ ਭਲਾ ਪਲਟ ਕੇ ਆਊਗਾ ਜ਼ਰੂਰ।
ਹੂੰ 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 ਹੂੰ
ਮੇਰੇ ਕੋਲ ਆਉਂਦੇ ਆ ਲੋਕ ਤੇ ਅਜੇ ਸ਼ੁਰੂਆਤ ਹੀ ਹੋਈ ਸੀ, ਜਸਟ ਅਜੇ black magic ਨੇ ਦਸਤਕ ਦਿੱਤੀ ਹੀ ਸੀ।
ਹੂੰ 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 ਹੂੰ
ਕੇਸ ਹੈ ਮੇਰੇ ਕੋਲੋਂ, ਇੱਧਰ ਦੇ ਆ ਜਗਰਾਉਂ ਸਾਈਡ ਦਾ ਕੇਸ ਆਇਆ।
ਜੀ।
ਤੇ ਉਹ ਲੇਡੀ ਆ ਕਾਫੀ ਵੈਲ ਐਜੂਕੇਟਡ ਨੇ ਤੇ ਬਹੁਤ ਮਾਣ ਸਤਿਕਾਰ ਕਰਦੇ ਆ।
ਜੀ।
ਅਜੇ ਉਹਨਾਂ ਦੇ ਘਰ 'ਚ ਜਸਟ ਦਸਤਕ ਦਿੱਤੀ ਹੀ ਸੀ ਤੇ ਨਾਲ ਹੀ ਉਹਨਾਂ ਦਾ ਮਤਲਬ ਕੰਟੈਕਟ ਹੋ ਗਿਆ ਤੇ 2 ਤੋਂ 3 ਮਹੀਨਿਆਂ ਦੇ ਵਿੱਚ ਅੱਜ ਉਹ ਘਰ ਉਹਨਾਂ ਦਾ ਟੁੱਟਣ ਤੋਂ ਬਚ ਗਿਆ।
ਜੀ। ਜੀ। ਜੀ।
ਸੋ ਜੇ ਨੀਅਤ ਸਾਫ਼ ਆ ਫਿਰ ਰਸਤਾ ਮਿਲ ਜਾਂਦਾ ਆ।
ਜੀ।
ਤੇ ਜੇ ਅਸੀਂ ਕਰਮ ਚੰਗੇ ਨਹੀਂ ਕੀਤੇ, ਧੋਖੇ, ਠੱਗੀਆਂ, ਫਰੇਬ, ਬਸ ਇਹੋ ਕੁਝ ਕੀਤਾ ਵਾ, ਫਿਰ ਰਾਹ ਨਹੀਂ ਮਿਲਦਾ।
ਮੰਨ ਲਓ ਕਿਸੇ ਇਨਸਾਨ ਦੇ ਉੱਤੇ ਜੇ ਕਾਲਾ ਜਾਦੂ ਕੀਤਾ ਗਿਆ, ਉਹ ਬੰਦਾ ਡਾਇਗਨੋਸ ਵੀ ਕਰ ਲੈਂਦਾ ਕਿ ਮੇਰੇ ਤੇ ਕਾਲਾ ਜਾਦੂ ਕੀਤਾ ਗਿਆ ਆ, ਪਰ ਉਹ ਪਰਮਾਤਮਾ ਦੇ ਰਸਤੇ ਤੇ, ਇੱਥੇ ਆਪਾਂ ਦੋ ਟਰਮਸ ਦੀ ਗੱਲ ਕਰਦੇ ਆ। ਇੱਕ ਇਨਸਾਨ ਜੇ ਤੇ ਕਾਲਾ ਜਾਦੂ ਹੋਇਆ, ਪਰ ਉਹ ਬੰਦਾ ਉਸ ਕਾਲੇ ਜਾਦੂ ਨੂੰ ਆਪਣੇ ਤੇ ਹੋਰ ਹਾਵੀ ਕਰ ਲੈਂਦਾ, ਔਰ ਮਤਲਬ ਉਹ ਚੀਜ਼ ਤੋਂ ਨਿਕਲਣ ਦੇ ਬਜਾਏ ਉਹ ਚੀਜ਼ ਨੂੰ ਆਪਣੇ ਆਪ ਤੇ ਹੋਰ ਹਾਵੀ ਕਰੀ ਜਾਂਦਾ, ਕਰੀ ਜਾਂਦਾ, ਐਟ the and ਉਸਦੀ ਡੈਥ ਹੋ ਜਾਂਦੀ ਆ। ਪਰ ਇੱਕ ਉਹ ਬੰਦਾ ਜਿਹਨੂੰ ਪਤਾ ਹੈ ਮੇਰੇ ਤੇ ਕਾਲਾ ਜਾਦੂ ਹੋਇਆ, ਪਰ ਉਹ ਫਿਰ ਵੀ ਆਪਣੇ ਆਪ ਨੂੰ ਧੱਕੇ ਨਾਲ ਪਰਮਾਤਮਾ ਦੇ ਰਸਤੇ ਤੇ ਲੈ ਕੇ ਜਾਂਦਾ ਆ, ਪਰਮਾਤਮਾ ਦੇ ਬੂਹੇ ਤੇ ਜਾਂਦਾ ਆ, ਅਰਦਾਸ ਕਰਦਾ, ਪਰਮਾਤਮਾ ਮੈਨੂੰ ਇੱਥੋਂ ਕੱਢ, ਜਾਂ ਉਸ ਪਰਮਾਤਮਾ ਦੇ ਪਰਮਾਤਮਾ ਦੀ ਕਿਸੇ ਨੇਕ ਰੂਹ ਤੋਂ, ਜਿੱਦਾਂ ਤੁਸੀਂ ਲੋਕਾਂ ਨੂੰ ਲਾਈਕ ਨੂਰੀ ਇਲਮ ਦੇ ਨਾਲ ਹੀਲ ਕਰਦੇ ਹੋ, ਹੈਨਾ, ਜੇ ਉਹਦੇ ਕੋਲ ਆ ਜਾਂਦਾ ਹੈ ਤੇ ਕੀ ਉਸ ਦਾ ਕਾਟ ਸੰਭਵ ਮਤਲਬ ਹੋ ਸਕਦਾ, ਪ੍ਰੋਪਰ ਤਰੀਕੇ ਦੇ ਨਾਲ ਉਹ ਬੰਦਾ ਹੀਲ ਹੋ ਸਕਦਾ, ਜੇ ਮਤਲਬ ਉਹਦੀ ਅੰਦਰ ਦੀ will power strong ਆ ਤਾਂ?
ਦੇਖੋ, ਜਿਹਨੇ ਸਾਡੇ ਕੋਲ ਆਉਣਾ ਵਾ, ਸਭ ਤੋਂ ਪਹਿਲਾਂ will power ਨੂੰ ਸਟਰੋਂਗ ਕਰਕੇ ਆਵੇ।
ਹੂੰ ਹੂੰ
ਸਭ ਤੋਂ ਪਹਿਲਾਂ ਇਹ ਯਕੀਨ ਲੈ ਕੇ ਆਵੇ ਕਿ ਮੈਂ ਇਸ ਚਿੱਕੜ ਦੇ ਵਿੱਚੋਂ, ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲਣਾ ਹੈ।
ਹੂੰ ਹੂੰ ਹੂੰ
ਹੈਨਾ? ਬਟ ਇੰਨੀ ਜਲਦੀ ਯਕੀਨ ਬਣਾਉਣਾ ਬੜਾ ਮੁਸ਼ਕਲ ਆ, ਕਿਉਂਕਿ ਸਾਡੇ ਕੋਲ ਜਦੋਂ ਲੋਕ ਆਉਂਦੇ ਆ, ਬੜੇ ਦਰ ਦਰ ਦੇ ਧੱਕੇ ਖਾ ਕੇ, ਬੜਾ ਸਮਾਂ ਉਜਾੜ ਕੇ, ਬੜਾ ਪੈਸਾ ਉਜਾੜ ਕੇ ਸਾਡੇ ਤੱਕ ਪਹੁੰਚਦੇ ਆ।
ਹੂੰ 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 ਹੂੰ
ਤੇ ਉਸ ਵੇਲੇ ਯਕੀਨ ਜਿਹੜਾ ਬਣਾਉਣਾ ਬਹੁਤ ਔਖਾ ਵਾ।
ਹੂੰ ਹੂੰ ਹੂੰ
ਹਰ ਇੱਕ ਦਾ ਯਕੀਨ ਨਹੀਂ ਬਣਦਾ, ਬਟ ਜਿਨ੍ਹਾਂ ਦਾ ਯਕੀਨ ਬਣ ਜਾਂਦਾ ਵਾ, ਉਹ ਲੈ ਕੇ ਜਾਂਦੇ ਆ, ਉਹ ਖਾਲੀ ਨਹੀਂ ਮੁੜਦੇ।
ਸੋ ਇੱਥੇ ਇੱਕ ਸਵਾਲ ਆਉਂਦਾ ਆ, ਖਾਲੀ ਨਹੀਂ ਮੁੜਦੇ। ਤੁਸੀਂ ਜਿੱਦਾਂ ਕਾਟ ਕਰਦੇ ਹੋ, ਹੈਨਾ, ਜਿਨ੍ਹਾਂ ਉੱਤੇ black magic ਹੋਇਆ, ਤੁਸੀਂ ਉਹਨਾਂ ਦਾ ਕਾਟ ਕਰਦੇ ਹੋ, ਕਿ ਉਹਦਾ ਉਸ ਕਾਟ ਦਾ ਪ੍ਰਭਾਵ ਜਾਂ ਉਹ black magic ਦਾ ਪ੍ਰਭਾਵ ਥੋੜਾ ਬਹੁਤ ਤੁਹਾਡੇ ਤੇ ਵੀ ਹੁੰਦਾ ਕਿਤੇ ਨਾ ਕਿਤੇ?
ਨਹੀਂ, ਉਹ ਤਾਂ ਨੈਚੁਰਲੀ ਗੱਲ ਆ, ਜਦੋਂ ਅਸੀਂ ਕੱਟਦੇ ਆ, ਉਹ ਇੱਕ ਤਰ੍ਹਾਂ ਦੇ ਨਾਲ ਜਿਹਨੂੰ ਸ਼ਿਰਕ ਕਹਿੰਦੇ ਆ।
ਹੂੰ ਹੂੰ
ਸ਼ਿਰਕ ਮਤਲਬ ਸ਼ਰੀਕ ਬਣਨਾ, ਪਰਮਾਤਮਾ ਦੇ ਸ਼ਰੀਕ ਬਣਨ ਦੀ ਗੱਲ, ਸ਼ਰੀਕ ਬਣਨ ਵਾਲੀ ਗੱਲ ਹੈ ਨਾ, ਵੀ ਉਹ ਦੁੱਖ ਉਹਦੇ ਕਰਮਾਂ 'ਚ ਲਿਖਿਆ ਵਾ ਤੇ ਅਸੀਂ ਕੀ ਕਰਦੇ ਪਏ ਆ?
ਹੂੰ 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 ਹੂੰ
ਅਸੀਂ ਪਰਮਾਤਮਾ ਦੇ ਹੁਕਮ 'ਚ ਦਖਲਅੰਦਾਜ਼ੀ ਕਰ ਰਹੇ ਹਾਂ।
ਹੂੰ ਹੂੰ ਹੂੰ
ਫਿਰ ਥੋੜਾ ਬਹੁਤਾ ਤੇ ਸਾਨੂੰ ਲੋਡ ਲੈਣਾ ਹੀ ਪਊਗਾ।
ਹੂੰ ਹੂੰ ਹੂੰ
ਬਟ ਉਹ ਪਰਮਾਤਮਾ, ਖੁਦਾ, ਅਕਾਲ ਪੁਰਖ, ਵਾਹਿਗੁਰੂ, ਈਸ਼ਵਰ ਸਾਡੀ ਨੀਅਤ ਵੇਖਦਾ ਹੈ ਵੀ ਇਹਦੀ ਨੀਅਤ ਸਾਫ਼ ਹੈ, ਇਹਦੀ ਨੀਅਤ ਵਿੱਚ ਖੋਟ ਨਹੀਂ।
ਹੂੰ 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 ਹੂੰ
ਇਸ ਕਰਕੇ ਉਹਦਾ ਕੁਛ 1% ਸਾਨੂੰ ਮਿਲਦਾ ਜ਼ਰੂਰ ਆ, ਬਟ ਉਹ ਹੌਲੀ ਹੌਲੀ ਕਰਕੇ ਬਾਅਦ ਵਿੱਚ ਫਿਰ ਉਹ ਕੱਟਿਆ ਜਾਂਦਾ, ਆਪ ਹੀ ਕੱਟ ਦਿੰਦਾ ਉਹ।
ਹੂੰ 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 ਹੂੰ। ਇਹ ਜਿਹੜਾ ਕਾਲਾ ਜਾਦੂ ਆ, ਜਿੱਦਾਂ ਆਪਾਂ ਗੱਲ ਕਰਦੇ ਆ ਕਿ ਹੁਣ ਕਲਯੁਗ ਆ ਗਿਆ, ਠੀਕ ਹੈ, ਝੂਠ ਦਾ ਬੋਲਬਾਲਾ ਜ਼ਿਆਦਾ ਹੋ ਗਿਆ, ਮੱਕਾਰੀ ਦਾ, ਧੋਖੇ ਧੜੀ ਦਾ ਬੋਲਬਾਲਾ ਜ਼ਿਆਦਾ ਹੋ ਗਿਆ, ਇਸ ਲਈ ਕਾਲਾ ਜਾਦੂ ਪ੍ਰਚਲਨ ਦੇ ਵਿੱਚ ਹੈ ਕਿ ਕਾਲਾ ਜਾਦੂ ਹਰ ਯੁੱਗ ਦੇ ਵਿੱਚ ਸੀਗਾ?
ਤੇ ਕਾਲਾ ਜਾਦੂ ਹਰ ਯੁੱਗ 'ਚ ਤੁਰਿਆ ਆਉਂਦਾ, ਹੈਨਾ?
ਹੂੰ ਹੂੰ
ਉਹ ਤੇ ਕਦੀ ਕਹਿ ਹੀ ਨਹੀਂ ਸਕਦੇ ਵੀ ਨਹੀਂ ਸੀ। ਹਰ ਯੁੱਗ ਦੇ ਵਿੱਚ ਇਹ ਜਾਦੂ ਮੌਜੂਦ ਸੀ ਤੇ ਅੱਜ ਵੀ ਮੌਜੂਦ ਆ।
ਹੂੰ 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 ਹੂੰ
ਬਟ ਉਹ ਉਹਨਾਂ ਸਮਿਆਂ ਦੇ ਵਿੱਚ ਕੀ ਸੀ ਵੀ ਭਗਤੀ ਦਾ ਪ੍ਰਤਾਪ, ਲੋਕਾਂ ਦੇ ਧਰਮੀ ਹੋਣ ਦਾ ਪੱਖ ਜ਼ਿਆਦਾ ਸੀ।
ਹੂੰ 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 ਹੂੰ
ਉਸ ਕਰਕੇ ਜੇ ਮੈਜਿਕ ਚੱਲਦਾ ਵੀ ਸੀ ਤੇ ਉਹ ਨਾਲ ਦੀ ਨਾਲ ਉਹਦਾ ਸੋਲੂਸ਼ਨ ਵੀ ਜਲਦੀ ਮਿਲ ਜਾਂਦਾ ਸੀ।
ਹੂੰ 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 ਹੂੰ
ਬਟ ਹੁਣ ਯੁੱਗ ਹੀ ਕਾਲ ਦਾ ਆ, ਕਾਲਾ ਯੁੱਗ ਆ। ਹੁਣ ਇਹਦੇ ਵਿੱਚ ਜਲਦੀ ਸੋਲੂਸ਼ਨ ਨਹੀਂ ਮਿਲਦੇ।
ਹੂੰ ਹੂੰ ਹੂੰ
ਬਾਕੀ ਸਤਯੁਗ ਵਿੱਚ ਵੀ ਸੀ, ਤ੍ਰੇਤੇ ਵਿੱਚ ਵੀ ਸੀ, ਦੁਆਪਰ ਵਿੱਚ ਵੀ ਸੀ, ਹਰ ਯੁੱਗ ਦੇ ਵਿੱਚ ਇਹ ਇਲਮ ਮੌਜੂਦ ਸੀ ਤੇ ਅੱਜ ਵੀ ਮੌਜੂਦ ਆ।
ਹੂੰ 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 ਓਕੇ, ਸੋ ਅਸੀਂ ਗੱਲ ਕਰਦੇ ਹੁੰਨੇ ਆ ਅਕਸਰ ਪਿੱਤਰਾਂ ਦੀ, ਤੇ ਕੀ ਮੰਨ ਲਓ ਕਿ ਸਾਡੇ ਜਿਹੜੇ ਪਿੱਤਰ ਆ, ਉਹ ਸਾਨੂੰ ਬਚਾਉਂਦੇ ਆ ਕਾਲੇ ਇਲਮ ਤੋਂ ਜਾਂ ਕਾਲੇ ਜਾਦੂ ਤੋਂ, ਜਾਂ ਆਪਣੇ ਉੱਤੇ ਲੈ ਲੈਂਦੇ ਆ ਸਾਡਾ ਕਾਲਾ ਜਾਦੂ?
ਪਿੱਤਰ ਕਰਦੇ ਆ ਪ੍ਰੋਟੈਕਟ, ਬਟ ਜੇ ਅਸੀਂ ਆਪਣੇ ਪਿੱਤਰਾਂ ਦੇ ਵਫਾਦਾਰ ਰਹੇ ਹੋਈਏ, ਇੱਕ ਪਿੱਤਰ ਇੱਕ ਇਸ਼ਟ, ਮਤਲਬ ਦੋਨੋਂ ਸਾਡੇ ਦਰਵਾਜ਼ਿਆਂ ਦੇ ਵਿੱਚ ਖੜੇ ਹੁੰਦੇ ਸੱਜੇ ਖੱਬੇ।
ਹੂੰ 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 ਹੂੰ
ਕੋਈ ਵੀ ਨੈਗੇਟਿਵ ਚੀਜ਼ ਸਾਡੇ ਘਰ 'ਚ ਐਂਟਰ ਨਹੀਂ ਕਰ ਸਕਦੀ ਜੇ ਸਾਡੇ ਪਿੱਤਰ ਖੁਸ਼ ਆ।
ਹੂੰ
ਸਾਡੇ ਵੱਡੇ ਵਡੇਰੇ ਖੁਸ਼ ਆ ਤੇ ਜੇ ਸਾਡਾ ਇਸ਼ਟ ਖੁਸ਼ ਆ, ਜੇ ਦੋਨੋਂ ਖੁਸ਼ ਆ ਤੇ ਫਿਰ ਉਹ ਸਾਡੇ ਦਰਵਾਜ਼ੇ 'ਚ ਖਲੋ ਕੇ ਸਾਨੂੰ ਪ੍ਰੋਟੈਕਸ਼ਨ ਦਿੰਦੇ ਆ।
ਹੂੰ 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 ਹੂੰ
ਪਰ ਜੇ ਦੋਵਾਂ ਦੇ ਵਿੱਚੋਂ ਇੱਕ ਵੀ ਸਾਡੇ ਨਾਲ ਖੁਸ਼ ਨਹੀਂ ਤੇ ਤਾਂ ਇਹ ਚੀਜ਼ਾਂ ਫਿਰ ਸਾਡੇ ਉੱਤੇ ਪੂਰੀਆਂ ਹੈਵੀ ਹੁੰਦੀਆਂ।
ਤੁਸੀਂ ਹੁਣ ਇਹ ਗੱਲ ਕੀਤੀ ਕਿ ਸਾਡੇ ਦਰਵਾਜ਼ੇ ਤੇ ਸਾਡੇ ਪਿੱਤਰ ਵੀ ਖੜੇ ਹੁੰਦੇ ਆ ਤੇ ਸਾਡੇ ਇਸ਼ਟ ਵੀ ਖੜੇ ਹੁੰਦੇ ਆ।
ਬਿਲਕੁਲ।
ਪਰ ਜੇ ਮੰਨ ਲਓ ਕਿ ਅਸੀਂ ਆਪਣੇ ਇਸ਼ਟ ਨੂੰ ਮੰਨ ਰਹੇ ਆ, ਬਹੁਤ ਜ਼ਿਆਦਾ ਮੰਨ ਰਹੇ ਆ, ਠੀਕ ਹੈ, ਅਸੀਂ ਸਵੇਰੇ ਸ਼ਾਮ ਉਹਦੀ ਭਗਤੀ ਕਰ ਰਹੇ ਆ, ਆਰਾਧਨਾ ਕਰ ਰਹੇ ਆ, ਉਹਦੀ ਜੋਤ ਜਗਾ ਰਹੇ ਆ, ਕੀ ਫਿਰ ਵੀ ਸਾਡੇ ਤੇ black magic ਹਾਵੀ ਹੋ ਸਕਦਾ?
ਜੇ ਸਾਡੇ ਪਿੱਤਰ ਨਾਰਾਜ਼ ਆ ਤਾਂ ਵੀ ਚੀਜ਼ਾਂ ਐਂਟਰ ਹੋ ਜਾਣਗੀਆਂ।
ਹੂੰ ਹੂੰ
ਦੋਨਾਂ ਪੱਖਾਂ ਨੂੰ ਬਰਾਬਰ ਰੱਖਣਾ ਪਊਗਾ।
ਹੂੰ ਹੂੰ
ਆਪਣੇ ਇਸ਼ਟ ਨੂੰ ਵੀ ਖੁਸ਼ ਰੱਖਣਾ ਤੇ ਆਪਣੇ ਪਿੱਤਰਾਂ ਨੂੰ ਵੀ ਖੁਸ਼ ਰੱਖਣਾ।
ਵੇਖ ਲਓ, ਬਹੁਤ ਸੋਹਣੀ ਗੱਲ ਤੁਸੀਂ ਕਹੀ ਆ ਕਿ ਆਪਣੇ ਇਸ਼ਟ ਨੂੰ ਵੀ ਖੁਸ਼ ਰੱਖਣਾ, ਆਪਣੇ ਪਿੱਤਰਾਂ ਨੂੰ ਵੀ ਖੁਸ਼ ਰੱਖਣਾ।
ਪਿੱਤਰ ਨੂੰ ਵੀ ਖੁਸ਼ ਰੱਖਣਾ।
ਤਾਂ ਹੀ ਕਿਹਾ ਜਾਂਦਾ, ਕਹਿੰਦੇ ਆ ਕਿ ਤੁਸੀਂ ਗੁਰੂ ਘਰ ਜਾਓ ਚਾਹੇ ਨਾ ਜਾਓ, ਪਰ ਆਪਣੇ ਮਾਂ-ਪਿਓ ਦੀ ਸੇਵਾ ਕਰੋ, ਮਾਂ-ਪਿਓ ਨੂੰ ਖੁਸ਼ ਰੱਖੋ।
ਇਹ ਦੋ ਪਿੱਲਰ ਨੇ ਨਾ, ਤੇ ਇਹਨਾਂ ਦੋਵਾਂ ਪਿੱਲਰਾਂ ਨੂੰ ਮਜ਼ਬੂਤੀ ਚਾਹੀਦੀ ਆ। ਇਹ ਦੋਵਾਂ ਪਿੱਲਰਾਂ ਦੀ ਮਜ਼ਬੂਤੀ ਜਿਸ ਘਰ ਦੇ ਉੱਤੇ ਹੈ, ਉਸ ਘਰ ਦੇ ਉੱਤੇ ਔਖਾ ਸਮਾਂ ਆਇਆ ਵੀ ਟਲ ਜਾਏਗਾ।
ਜੀ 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 ਬਿਲਕੁਲ, ਜੇਕਰ ਤੁਸੀਂ ਮਾਂ-ਪਿਓ ਦੀ ਸੇਵਾ ਨਹੀਂ ਕਰ ਰਹੇ, ਤੁਸੀਂ ਮਾਂ-ਪਿਓ ਨੂੰ ਇੱਜ਼ਤ ਨਹੀਂ ਦੇ ਰਹੇ, ਫਿਰ ਮੈਨੂੰ ਲੱਗਦਾ ਗੁਰੂ ਘਰ ਜਾ ਕੇ ਕੀਤੀ ਸੇਵਾ ਵੀ ਕਿਸੇ ਕੰਮ ਦੀ ਨਹੀਂ ਹੈ।
ਕੋਈ ਫਾਇਦਾ ਨਹੀਂ।
ਬਿਲਕੁਲ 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 ਬਿਲਕੁਲ। ਸੋ ਮੈਨੂੰ ਲੱਗਦਾ ਆ ਕਿ ਕਾਲਾ ਜਾਦੂ ਜਿਹੜਾ ਆ ਜਾਂ black magic ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਉੱਤੇ ਅਸੀਂ ਬੜੇ ਹੀ ਵਿਸਤਾਰ ਪੂਰਵਕ ਅੱਜ ਗੱਲ ਕੀਤੀ ਹੈ। ਸੋ ਐਟ the and ਜਿਨ੍ਹਾਂ ਨੂੰ ਵੀ ਫੀਲ ਹੁੰਦਾ ਆ ਕਿ ਉਹਨਾਂ ਦੇ ਉੱਤੇ ਕਾਲਾ ਜਾਦੂ ਹੋਇਆ ਆ, ਜਿਹੜੇ ਤੁਸੀਂ ਸਿੰਪਟਮਸ ਦੱਸੇ ਸੀ, ਉਹਨਾਂ ਨੂੰ ਲੱਗਦਾ ਆ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਘਬਰਾਉਣਾ ਨਹੀਂ ਚਾਹੀਦਾ। ਜੇ ਕੋਈ ਮੈਜਿਕ ਚੱਲਦਾ ਪਿਆ ਤੇ ਸਭ ਤੋਂ ਪਹਿਲਾਂ ਤੁਹਾਨੂੰ ਲੱਗਦਾ ਵਾ ਵੀ ਸਾਡੇ ਉੱਤੇ ਕੋਈ ਕਾਲੀ ਸ਼ਕਤੀ ਪ੍ਰਭਾਵ ਪਾ ਰਹੀ ਆ, ਸਾਡੇ ਬਿਜ਼ਨਸ ਨੂੰ ਖਤਮ ਕਰ ਰਹੀ ਆ, ਤੇ ਸਭ ਤੋਂ ਪਹਿਲਾਂ ਇਹ ਚੀਜ਼ਾਂ ਅਟੈਕ ਕਰਦੀਆਂ ਵਾ ਬ੍ਰੇਨ ਤੇ, ਸਾਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਦੀਆਂ।
ਹੂੰ ਹੂੰ
ਉਸ ਤੋਂ ਬਾਅਦ ਵਿੱਚ ਫਿਰ ਆਪਾਂ ਜਦੋਂ ਮਾਨਸਿਕ ਤੌਰ ਤੇ ਕਮਜ਼ੋਰ ਹੁੰਨੇ ਆ, ਫਿਰ ਆਪਾਂ ਹੌਲੀ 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 ਡਿੱਗਣਾ ਸ਼ੁਰੂ ਹੋ ਜਾਂਦੇ ਆ।
ਡਿੱਗਣਾ ਸ਼ੁਰੂ ਕਰ ਦਿੰਦੇ ਆ, ਬਿਲਕੁਲ।
ਸਭ ਤੋਂ ਪਹਿਲਾਂ ਡਾਊਨਫਾਲ ਬਿਜ਼ਨਸ ਤੇ ਨਹੀਂ ਆਉਂਦਾ, ਸਭ ਤੋਂ ਪਹਿਲਾਂ ਡਾਊਨਫਾਲ ਸਾਡੇ ਦਿਮਾਗ 'ਚ ਆਉਂਦਾ ਵੀ ਮੇਰਾ ਦਿਮਾਗ ਇਹ ਗੱਲ ਕਹਿ ਰਿਹਾ ਕਿ ਮੇਰਾ ਬਿਜ਼ਨਸ ਡਿੱਗਣਾ ਸ਼ੁਰੂ ਹੋ ਗਿਆ।
ਬਿਲਕੁਲ, ਹੁੰਦਾ ਵੀ ਇਦਾਂ ਆ।
ਹੁੰਦਾ ਹੈ ਨਾ।
ਜੇ ਦਿਮਾਗ ਪੋਜ਼ਿਟਿਵ ਸੋਚ ਲੇ ਤਾਂ ਪੋਜ਼ਿਟਿਵ ਹੁੰਦਾ, ਜੇ ਨੈਗੇਟਿਵ ਸੋਚ ਲੇ ਤਾਂ ਨੈਗੇਟਿਵ ਹੁੰਦਾ।
ਸੋ ਇਸ ਵਾਸਤੇ ਜਦੋਂ ਵੀ ਕੋਈ ਇਦਾਂ ਦੀ ਗੱਲ ਲੱਗਦੀ ਆ, ਬਿਮਾਰੀ ਜੇ ਕੋਈ ਬਾਡੀ ਤੇ ਆਉਂਦੀ ਆ ਤੇ ਬਿਮਾਰੀ ਬਾਡੀ ਵਿੱਚ ਬਾਅਦ ਵਿੱਚ ਆਉਂਦੀ ਆ, ਪਹਿਲਾਂ ਸਾਡੇ ਦਿਮਾਗ ਵਿੱਚ ਆਉਂਦੀ।
ਦਿਮਾਗ ਚ ਆਉਂਦੀ ਆ ਜੀ, ਬਿਲਕੁਲ ਸਹੀ ਕਿਹਾ ਤੁਸੀਂ।
ਇਸ ਵਾਸਤੇ ਜੇ ਪੋਜ਼ਿਟਿਵ ਸੋਚੋਗੇ ਤੇ ਪੋਜ਼ਿਟਿਵ ਹੀ ਹੋਊਗਾ।
ਹੂੰ ਹੂੰ
ਜਿੰਨੀ ਮਰਜ਼ੀ ਵੱਡੀ ਮੁਸੀਬਤ ਦੇ ਵਿੱਚ ਹੋ, ਅਕਾਲ ਪੁਰਖ ਈਸ਼ਵਰ ਵਾਹਿਗੁਰੂ ਰਾਮ ਦਾ ਪੱਲਾ ਨਾ ਛੱਡੋ।
ਹੂੰ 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 ਹੂੰ
ਜਿਨ੍ਹਾਂ ਨੂੰ ਮੈਂ ਨਹੀਂ ਕੇਸ ਫੜਿਆ, ਜਿਨ੍ਹਾਂ ਨੂੰ ਮੈਂ ਨਾ ਕੀਤੀ ਆ, ਕਿਸੇ ਕਾਰਨ ਕਰਕੇ ਕੀਤੀ ਹੋਊਗੀ, ਉਹ ਵੀ ਉਹਨਾਂ ਵਾਸਤੇ ਵੀ ਦੁਆ ਬੇਨਤੀ ਮੇਰੀ ਆ ਕਿ ਮਾਲਕ ਤੁਹਾਨੂੰ ਕੋਈ ਮਿਲਾ ਦੇਵੇ ਜਿਹਦੇ ਨਾਲ ਤੁਹਾਡਾ ਵੀ ਹੱਲ, ਤੁਹਾਡਾ ਵੀ ਸੋਲੂਸ਼ਨ ਨਿਕਲ ਸਕੇ।
ਹੂੰ ਹੂੰ ਅਸੀਂ, ਸੌਰੀ ਮੈਂ ਇੰਟਰਰਪਟ ਕਰਨਾ ਚਾਹਾਂਗੀ, ਅਸੀਂ ਗੱਲ black magic ਦੀ ਕਰ ਰਹੇ ਸੀ, ਪਰ ਆਪਾਂ ਬੰਗਾਲ ਦਾ ਕਾਲਾ ਜਾਦੂ ਤਾਂ ਭੁੱਲ ਹੀ ਗਏ। ਆਪਾਂ ਨੂੰ ਉਹ ਟੌਪਿਕ ਵਿੱਚ ਥੋੜਾ ਬਹੁਤ ਇਨਕਲੂਡ ਕਰਨਾ ਚਾਹੀਦਾ ਸੀ। ਸੋ ਬੰਗਾਲ ਦਾ ਹੀ ਕਾਲਾ ਜਾਦੂ ਕਿਉਂ ਸਭ ਤੋਂ ਜ਼ਿਆਦਾ ਫੇਮਸ ਆ?
ਦੇਖੋ, ਇਹ ਕੁਝ ਪਾਰਟਿਕੂਲਰ ਜਗ੍ਹਾ ਹੁੰਦੀਆਂ ਨਾ, ਜਿੱਦਾਂ ਆਸਾਮ ਦਾ ਜਾਦੂ, ਬੰਗਾਲ ਦਾ ਜਾਦੂ, ਇੱਕ ਮਯੋਂਗ ਡਿਸਟ੍ਰਿਕਟ ਆ, ਮਯੋਂਗ ਦਾ ਜਾਦੂ ਬਹੁਤ ਜ਼ਿਆਦਾ ਮਸ਼ਹੂਰ ਆ।
ਇਹ ਕੁਝ ਪਾਰਟਿਕੂਲਰ ਥਾਵਾਂ ਆ।
ਬੰਗਾ, ਹਾਂਜੀ ਹਾਂਜੀ
ਪਾਰਟਿਕੂਲਰ ਥਾਵਾਂ ਕਿਸੇ ਥਾਂ ਵਾਸਤੇ ਮਸ਼ਹੂਰ ਹੁੰਦੀਆਂ ਵੀ ਜਿੱਧਰ ਨੂੰ ਲੋਕ ਤੁਰਦੇ ਆ, ਉਧਰ ਨੂੰ ਹੀ ਤੁਰ ਪੈਂਦੇ ਆ।
ਜੀ ਜੀ ਜੀ
ਇਸ ਕਰਕੇ ਜ਼ਿਆਦਾਤਰ ਬੰਗਾਲ ਨੂੰ ਉਧਰ ਕਾਲੀ ਮਾਤਾ ਦੇ ਨਾਲ ਵੀ, ਕਲਕੱਤਾ ਕਾਲੀ ਮਾਤਾ ਦੇ ਨਾਲ ਵੀ ਜੋੜਿਆ ਜਾਂਦਾ।
ਹੂੰ ਹੂੰ ਹੂੰ
ਉਹ ਇਸ ਕਰਕੇ ਕੁਝ ਉਧਰ ਇਸ ਚੀਜ਼ ਦਾ ਪ੍ਰਭਾਵ ਜ਼ਿਆਦਾ ਆ।
ਹੂੰ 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 ਉਧਰ ਤਾਂ ਜਿੱਦਾਂ ਕਹਿੰਦੇ ਆ ਕਿ ਲੇਡੀਜ਼ ਬਹੁਤ ਜ਼ਿਆਦਾ ਉਹ ਕਰਦੀ, ਪ੍ਰੈਕਟਿਸ ਕਰਦੀਆਂ ਨੇ ਕਾਲੇ ਜਾਦੂ ਦੀਆਂ।
ਬਹੁਤ ਜ਼ਿਆਦਾ ਮੈਜੀਕਲ ਪ੍ਰੈਕਟਿਸ ਚੱਲਦੀ ਆ।
ਜੀ, ਦੀਵਾਲੀ ਦੇ ਉੱਤੇ ਜਿੱਦਾਂ ਝਾੜੂ ਉੱਡਣੇ, ਜਿੱਦਾਂ ਝਾੜੂ ਦੇ ਉੱਤੇ ਉੱਡਣਾ ਹਨਾ, ਤੇ ਉਹ ਤਾਂ ਮਤਲਬ ਮੈਂ ਸੁਣਿਆ ਸੀਗਾ ਕਿਤੇ, I don't know ਇਹ ਚੀਜ਼ ਸੱਚ ਆ, ਕਿ ਜੇ ਕਿਸੇ ਨੇ ਵਾਸ਼ਰੂਮ ਕੀਤਾ ਕਿਸੇ ਜਗ੍ਹਾ ਤੇ, ਤੇ ਉਹ ਚੀਜ਼ ਦੇ ਉੱਤੇ ਵੀ ਕਾਲਾ ਜਾਦੂ ਕਰ ਦਿੱਤਾ ਜਾਂਦਾ।
ਬਹੁਤ ਕੁਛ ਆ। ਜਾਦੂ ਕਿਸੇ ਵੀ ਥਾਂ ਦਾ ਚੰਗਾ ਨਹੀਂ, ਭਾਵੇਂ ਕੋਈ ਵੀ ਥਾਂ ਆ।
ਹੂੰ ਹੂੰ
ਹਿਮਾਚਲ ਦਾ ਜਾਦੂ ਜਿਹੜਾ ਵਾ, ਪਹਾੜਾਂ ਦਾ ਜਾਦੂ ਬੜਾ ਵੱਡਾ ਮੰਨਿਆ ਗਿਆ ਵਾ।
ਹੂੰ ਹੂੰ
ਜਾਦੂ ਕਿਸੇ ਵੀ ਥਾਂ ਦਾ, ਜਾਦੂ ਦਾ ਨਾਂ ਹੀ ਜਾਦੂ ਆ। ਇਹ black magic ਹੈ ਹੀ ਮਾੜਾ, ਕਿਸੇ ਵੀ ਥਾਂ ਦਾ ਆ, ਬਹੁਤ ਮਾੜਾ ਆ। ਬਟ ਪਾਰਟਿਕੂਲਰ ਕੁਝ ਇੱਕ ਥਾਵਾਂ ਜ਼ਿਆਦੀਆਂ ਫੇਮਸ ਹੋ ਜਾਂਦੀਆਂ।
ਹੂੰ ਹੂੰ
ਜਦੋਂ ਕੋਈ ਇੱਕ ਥਾਂ ਜ਼ਿਆਦਾ ਲੋਕ ਜਿਹੜੇ ਪਾਸੇ ਨੂੰ ਚੱਲ ਪੈਂਦੇ ਆ, ਫਿਰ ਉਹ ਇੱਕ ਥਾਂ ਜ਼ਿਆਦਾ ਫੇਮਸ ਹੋ ਜਾਂਦੀ ਹੈ।
ਹੂੰ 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 ਹਾਂ ਹਾਂਜੀ
ਜਿੱਦਾਂ ਹੁਣ ਅੰਮ੍ਰਿਤਸਰ ਦੇ ਕੁਲਚੇ ਮਸ਼ਹੂਰ ਆ, ਹਰ ਥਾਂ ਦੇ ਉੱਤੇ ਕੁਲਚੇ ਹੀ ਆ।
ਹੂੰ ਹੂੰ
ਆਗਰੇ ਦਾ ਪੇਠਾ ਆ। ਉਹ ਇਦਾਂ ਆ, ਲੁਧਿਆਣੇ ਦੀ ਹੌਜ਼ਰੀ ਆ। ਹੁਣ ਉਹ ਜਿੱਧਰ ਨੂੰ ਦੁਨੀਆ ਤੁਰ ਪਈ, ਉਹ ਇੱਕ ਉਸ ਏਰੀਏ ਦੇ ਨਾਲ ਉਹ ਚੀਜ਼ ਜੁੜ ਗਈ।
ਹੂੰ
ਹੁਣ ਜਿੱਦਾਂ ਬੰਗਾਲ ਦੇ ਨਾਲ ਇਹ ਚੀਜ਼ ਜੁੜ ਗਈ ਜਾਂ ਅਸਾਮ ਦੇ ਨਾਲ ਜੁੜ ਗਈ, ਉਹ ਹੁਣ ਅਸਾਮ ਦਾ ਜਾਦੂ ਐਂਡ ਮਯੋਂਗ ਦਾ ਜਾਦੂ, ਜੇ ਇੱਕ ਪਾਰਟਿਕੂਲਰ ਇੱਕ ਥਾਂ ਨੂੰ ਤੁਰ ਪਏ ਲੋਕ, ਫਿਰ ਉਹ ਜਗ੍ਹਾ ਜਿਹੜੀ ਉਹ ਆਪਣੀ ਪਪੂਲੈਰਿਟੀ ਫੜ ਲੈਂਦੀ।
ਹੂੰ ਹੂੰ ਮਤਲਬ ਉਹ ਜਾਦੂ ਹਰ ਜਗ੍ਹਾ ਤੇ ਹੈ, ਬਸ ਇਹ ਕਿ ਇਹ ਜਿਹੜੀਆਂ ਪਲੇਸਿਸ ਨੇ ਫੇਮਸ ਹੋ ਗਈਆਂ ਨੇ।
ਫੇਮਸ ਹੋ ਗਈਆਂ, ਅੱਗੇ ਨਿਕਲ ਗਈਆਂ।
ਜੀ ਜੀ ਜੀ
ਕਿਉਂਕਿ ਇੱਕ ਲਹਿਰ ਹੀ ਚੱਲ ਪਈ। ਸਵਿਟਜ਼ਰਲੈਂਡ ਘੜੀਆਂ ਵਾਸਤੇ ਮਸ਼ਹੂਰ ਆ, ਕਿਉਂਕਿ ਘਰ ਘਰ ਘੜੀ ਬਣ ਰਹੀ ਹੈ। ਹੁਣ ਜੇ ਬੰਗਾਲ ਦੇ ਵਿੱਚ ਉਹ ਲੋਕ ਪ੍ਰੈਕਟਿਸ ਕਰਦੇ ਹੋਣੇ ਆ ਘਰ ਘਰ ਜਾਦੂ, ਤੇ ਫਿਰ ਉਹ ਪੱਛਮੀ ਉਹਦਾ ਬੰਗਾਲ ਦਾ ਨਾਮ ਜੁੜ ਗਿਆ ਨਾ।
ਜੀ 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 ਆਪਾਂ ਜੇ black magic ਦੀ ਗੱਲ ਕਰ ਰਹੇ ਹਾਂ, ਚਲੋ ਇੱਕ ਸਵਾਲ ਹੋਰ ਆਉਂਦਾ ਹੈ ਕਿ black magic ਜ਼ਿਆਦਾ ਕਿਹੜੇ-ਕਿਹੜੇ ਦਿਨਾਂ ਦੇ ਵਿੱਚ ਕੀਤਾ ਜਾਂਦਾ ਹੈ ਜਾਂ ਜ਼ਿਆਦਾ ਕਿਹੜੇ-ਕਿਹੜੇ ਫੈਸਟੀਵਲਸ ਦੇ ਉੱਤੇ ਇਹਨੂੰ ਕੀਤਾ ਜਾਂਦਾ ਆ?
ਦੇਖੋ, ਦੀਵਾਲੀ ਲਾਗੇ ਜ਼ਿਆਦਾਤਰ, ਦੀਵਾਲੀ ਦੇ ਕੋਲ ਬਹੁਤ ਜ਼ਿਆਦਾ, ਵੈਸੇ ਤਾਂ ਸਾਰਾ ਸਾਲ ਹੀ ਆ, ਕੋਈ ਏਡੀ ਗੱਲ ਨਹੀਂ।
ਹੂੰ ਹੂੰ
ਕਾਲੀਆਂ ਰਾਤਾਂ, ਮੱਸਿਆ ਦੀਆਂ।
ਜਿਹੜੀ ਮੈਂ ਇਹੀ ਕਹਿਣ ਲੱਗੀ ਸੀ ਕਿ ਇੱਕ ਕਹਿੰਦੇ ਆ, ਹਿੰਦੀ ਚ ਕਹਿੰਦੇ ਆ ਅਮਾਵਸਿਆ ਕੀ ਰਾਤ।
ਮੱਸਿਆ ਦੀਆਂ ਹਨੇਰੀਆਂ ਰਾਤਾਂ, ਇਹਨਾਂ ਵਿੱਚ।
ਹਾਂਜੀ ਹਾਂਜੀ ਹੂੰ ਹੂੰ ਮੱਸਿਆ ਨੂੰ ਕਿਉਂ ਚੂਜ਼ ਕੀਤਾ ਜਾਂਦਾ ਪਾਰਟਿਕੂਲਰਲੀ?
ਉਹੀ ਡਾਰਕ ਆ ਗਿਆ ਨਾ, ਡਾਰਕ ਵੈਬ।
ਡਾਰਕਨੈਸ।
ਕਾਲਾ, ਹਨੇਰਾ ਆ ਗਿਆ ਨਾ, ਹਨੇਰਾ।
ਓਕੇ ਓਕੇ
ਇਹ ਚੀਜ਼ਾਂ ਹਨੇਰਾ ਭਾਲਦੀਆਂ, ਵਰਾਨਾ ਭਾਲਦੀਆਂ।
ਹੂੰ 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 ਹੂੰ
ਸੋ ਇਸ ਕਰਕੇ ਜ਼ਿਆਦਾਤਰ ਮੱਸਿਆ ਦੀਆਂ ਰਾਤਾਂ, ਕਾਲੀਆਂ ਰਾਤਾਂ ਨੂੰ ਇਹ ਜ਼ਿਆਦਾ ਚੱਲਦਾ।
ਹੂੰ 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 ਹੂੰ
ਸੋ ਉਹ ਦੀਵਾਲੀ ਆ ਗਈ। ਦੀਵਾਲੀ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਵਾਂ ਵੀ ਅਸੀਂ ਲੋਕ ਫੈਸਟੀਵਲ 'ਚ ਬਿਜ਼ੀ ਹੁੰਨੇ ਆ ਤੇ ਆਪਣਾ ਖੁਸ਼ੀਆਂ ਮਨਾ ਰਹੇ ਹੁੰਨੇ ਆ।
ਹੂੰ ਹੂੰ
ਇੱਕ ਤਾਂ ਇਹ ਪੱਖ ਆ ਗਿਆ, ਉਹਦੇ ਵਿੱਚ ਕਈ ਲੋਕ ਸਾਡੇ ਵੇਸਲੇਪਨ ਦਾ ਫਾਇਦਾ ਉਠਾ ਜਾਂਦੇ ਆ।
ਹੂੰ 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 ਤਾਂ ਹੀ ਕਿਹਾ ਜਾਂਦਾ ਹੈ ਕਿ ਜਿਹੜੇ ਫੈਸਟੀਵਲਸ ਦੇ ਦਿਨ ਨੇ, ਟਾਈਮ ਦੇ ਨਾਲ ਘਰ ਆ ਜਾਣਾ ਚਾਹੀਦਾ ਤੇ ਚੁਰਾਹਿਆਂ ਨੂੰ ਨਹੀਂ ਟੱਪਣਾ ਚਾਹੀਦਾ।
ਚੁਰਾਹਿਆਂ ਦੇ ਵਿੱਚ ਜਦੋਂ ਲੋਕੀ ਟੂਣਾ ਟਾਲਾ ਕਰ ਜਾਂਦੇ ਆ, ਕਈ ਕੁਛ ਕਰ ਜਾਂਦੇ ਆ, ਕਈ ਲੋਕ ਜਾਣੇ ਅਣਜਾਣੇ 'ਚ ਟੱਪ ਜਾਂਦੇ ਆ, ਕਈ ਉਹਨਾਂ ਬਾਰੇ ਵੱਧ ਘੱਟ ਬੋਲ ਜਾਂਦੇ ਆ, ਫਿਰ ਉੱਥੋਂ ਉਹ ਨਾਲ ਹੀ ਲੈ ਆਉਂਦੇ ਆ।
ਹੂੰ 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 ਹੂੰ
ਹੁਣ ਕੱਲ੍ਹ ਹੀ ਮੈਂ ਇੱਕ ਇੰਸਟਾਗ੍ਰਾਮ ਤੇ ਰੀਲ ਵੇਖ ਰਿਹਾ ਸੀ ਤੇ ਉਹ ਕਹਿੰਦਾ ਵੀ ਇੱਕ ਨਿੰਬੂ ਲਓ, ਹੈ ਨਾ, ਉਹਦੇ 'ਚ ਇੱਕ ਲੌਂਗ ਠੋਕੋ, ਉਹਨੂੰ ਇੱਕ 111 ਵਾਰੀ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਉਹਦਾ ਨਾਂ ਲਓ ਤੇ ਉਹਨੂੰ ਮੁੜ ਕੇ ਤੁਸੀਂ ਆਪਣੇ ਸਿਰਹਾਣੇ ਥੱਲੇ ਰੱਖੋ।
ਹੂੰ ਹੂੰ ਹੂੰ
3 ਦਿਨ ਤੁਸੀਂ ਨਿੰਬੂ ਨੂੰ ਰੱਖੋ ਐਂਡ ਚੌਥੇ ਦਿਨ ਉਹ ਨਿੰਬੂ ਜਾ ਕੇ ਚੁਰਾਹੇ 'ਚ ਰੱਖ ਆਓ। ਹੁਣ ਉਹਨੂੰ ਪੁੱਛਣ ਵਾਲਾ ਹੋਵੇ ਕਿ ਮਾਮਾ, ਚੌਥੇ ਦਿਨ ਚੁਰਾਹੇ 'ਚ ਨਿੰਬੂ ਰੱਖਤਾ, ਬਸ ਪਤਾ ਨਹੀਂ ਜਿਹਦੇ ਲਈ ਕਰਦਾ ਪਿਆ ਉਹਨੇ ਹੋਣਾ ਕਿ ਨਹੀਂ ਹੋਣਾ, ਉਹਦੇ ਚੁਰਾਹੇ ਦੇ ਵਿੱਚੋਂ ਪ੍ਰੇਤ ਜ਼ਰੂਰ ਘਰ ਲੈ ਆਉਣਾ।
ਇੱਕ ਤੁਸੀਂ ਆ ਜਿਹੜੀ ਇੱਕ ਆ ਜਿਹੜੀ ਤੁਸੀਂ ਇੰਸਟਾਗ੍ਰਾਮ ਵਾਲੀ ਗੱਲ ਕੀਤੀ, ਇਹ ਤੋਂ ਹੋਰ ਇੱਕ ਸਵਾਲ ਉੱਠਦਾ ਹੈ ਕਿ ਅੱਜ ਕੱਲ੍ਹ ਜਿੱਦਾਂ ਨਾ ਪਹਿਲਾਂ ਉਹੀ ਗੱਲ ਤੁਹਾਡੇ ਵਾਲੀ ਕਿ ਇੱਕ ਨਾ ਗੁਰੂ ਹੋਣਾ ਬਹੁਤ ਜ਼ਰੂਰੀ ਆ।
ਇਹ ਕੰਮ ਕਦੀ ਵੀ ਨਹੀਂ ਕਰਨਾ ਚਾਹੀਦਾ।
ਇੱਕ ਨੌਲੇਜ ਵਾਲਾ ਬੰਦਾ ਹੋਣਾ ਬਹੁਤ ਜ਼ਰੂਰੀ। ਮੰਨ ਲਓ ਕਿ ਜੇ ਪਹਿਲੀ ਗੱਲ ਤੇ ਇਹ ਪ੍ਰੈਕਟਿਸ ਕਰਨੀ ਨਹੀਂ ਚਾਹੀਦੀ, ਪਰ ਇਹ ਕਿ ਜੇ ਕਿਸੇ ਵਿਚਾਰੇ ਭੋਲੇ ਬੰਦੇ ਤੇ ਹੋ ਗਈ ਇਹ ਚੀਜ਼, ਹਨਾ, ਹੁਣ ਉਹਨੇ ਤੇ ਢਾਲਾ ਕਰਵਾਉਣਾ ਹੀ ਹੈ ਨਾ।
ਤੇ ਮਰਨਾ ਹੀ ਆ।
ਹਾਂ, ਉਹਨੇ ਤੇ ਇਹ ਚੀਜ਼ ਨਹੀਂ, ਉਹਨੇ ਤੇ ਆਪਣੇ ਆਪ ਨੂੰ ਬਾਹਰ ਕੱਢਣ ਦੇ ਲਈ ਕਿਸੇ ਨਾ ਕਿਸੇ ਤੋਂ ਤੇ ਜਾਣਾ ਹੀ ਹੈ ਨਾ।
ਜਾਣਾ।
ਹਾਂ, ਜਾਣਾ ਹੈ ਤੇ ਕਿਸੇ ਉਸ ਬੰਦੇ ਤੋਂ ਜਾਓ ਜਿਹਨੂੰ ਪ੍ਰੋਪਰ ਨੌਲੇਜ ਆ।
ਹੁਣ ਇੰਸਟਾਗ੍ਰਾਮ ਦੀਆਂ ਰੀਲਾਂ ਵੇਖ ਕੇ ਇਹ ਕੰਮ ਨਾ ਕਰੋ।
ਇਹੀ ਮੈਂ ਕਹਿਣ ਲੱਗੀ ਸੀਗੀ। ਹਾਂਜੀ, ਕਈ ਹੁਣ ਅੱਜ ਕੱਲ ਕੀ ਪ੍ਰਚਲਨ ਚੱਲ ਗਿਆ, YouTube ਤੇ Instagram ਤੇ ਇੰਨੀਆਂ ਕੁ ਜ਼ਿਆਦਾ ਵੀਡੀਓਜ਼ ਆਉਂਦੀਆਂ ਆ, आप पानी में ये करें, कैंची को ऐसे करें, नींबू में ये करें, लौंग को ऐसे करें, हल्दी को ऐसे करें। ਹੁਣ ਅੱਧਿਓਂ ਜ਼ਿਆਦਾ ਜਿਹੜੀਆਂ ਸਾਡੇ ਘਰੇ ਬੀਬੀਆਂ ਬੈਠੀਆਂ ਹੁੰਦੀਆਂ, ਉਹ ਜਦੋਂ ਕੰਮਕਾਰ ਤੋਂ ਫ੍ਰੀ ਹੋ ਜਾਂਦੀਆਂ, ਜਦੋਂ YouTube ਖੋਲ ਕੇ ਬੈਠੇ ਤਾਂ ਫਿਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਦਿਖਾਈ ਜਾਣਾ ਹੁੰਦਾ।
ਇਹਨੂੰ ਇਗਨੋਰ ਕਰੋ। ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋ। ਵੀ ਆਹ ਹੁਣ ਜਿਹੜੀ ਪ੍ਰਕਿਰਿਆ ਮੈਂ ਦੱਸੀ ਆ, ਜਿਹੜੀ ਇਹ ਇੰਸਟਾਗ੍ਰਾਮ ਤੇ ਆਈ ਆ, ਹੁਣ ਜੇ ਇਹ ਪ੍ਰਕਿਰਿਆ ਕਰ ਲਈ, ਹੁਣ ਇਹ ਤੇ ਪਤਾ ਨਹੀਂ ਵੀ ਉਹਨੇ ਮਾਮਾ ਵਸ ਹੋਣਾ ਜਾਂ ਨਹੀਂ ਹੋਣਾ, ਪਰ ਇਹ ਗੱਲ ਜ਼ਰੂਰ ਹੈ ਵੀ ਉੱਥੋਂ ਤੋਂ ਜ਼ਰੂਰ ਕੋਈ ਨਾ ਕੋਈ ਭੂਤਨੀ ਜਾਂ ਭੂਤ ਘਰ ਲੈ ਆਉਣਾ।
ਜੀ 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 ਜੀ
ਕਿਉਂਕਿ ਚੁਰਾਹਿਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਵਾਸ ਹੁੰਦਾ ਹੈ। ਆਪਾਂ ਜਦੋਂ ਜਾਣੇ ਅਣਜਾਣੇ ਦੇ ਵਿੱਚ ਬਗੈਰ ਕਿਸੇ ਗੁਰੂ ਦੀ ਦੇਖ ਰੇਖ ਤੋਂ ਇਹੋ ਜਿਹਾ ਕੰਮ ਕਰਦੇ ਆ, ਤੇ ਉਸ ਵੇਲੇ ਆਪਾਂ ਕਈ ਗੁਣਾ ਵੱਧ ਸਿਆਪੇ ਨੂੰ ਨਾਲ ਫੜੇ ਜਾਂਦੇ ਹਾਂ।
ਤਾਂ ਹੀ ਮੋਸਟਲੀ ਚੌਰਾਹਿਆਂ ਦੇ ਵਿੱਚ ਜ਼ਿਆਦਾ ਐਕਸੀਡੈਂਟ ਹੁੰਦੇ ਆ ਮੈਨੂੰ ਲੱਗਦਾ।
ਚੁਰਾਹਿਆਂ ਦੇ ਵਿੱਚ ਕਈ ਸ਼ਕਤੀਆਂ ਦਾ ਵਾਸ ਹੁੰਦਾ ਵਾ, ਕਈ ਤਰ੍ਹਾਂ ਦੇ ਪ੍ਰੇਤ, ਪਿਸ਼ਾਚ, ਜਿੰਨ ਉਹ ਚੁਰਾਹਿਆਂ ਦੇ ਵਿੱਚ ਆ। ਤੇ ਆਪਾਂ ਜਦੋਂ ਉੱਥੇ ਨਿੰਬੂ ਰੱਖ ਕੇ ਆਏ ਜਾਂ ਕੋਈ ਸਮਾਨ ਚੁਰਾਹੇ 'ਚ ਰੀਲ ਵੇਖ ਕੇ ਸੁੱਟ ਆਏ, ਤੇ ਉੱਥੋਂ ਆਪਾਂ ਕੋਈ ਨਾ ਕੋਈ ਨਾਲ ਲੈ ਕੇ ਹੀ ਆਉਣੀ ਸੁਗਾਤ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।
ਸੋ ਮੈਨੂੰ ਲੱਗਦਾ ਹੈ ਕਿ ਅੱਜ ਅਸੀਂ ਕਾਲੇ ਜਾਦੂ ਦੇ ਹਰ ਪੱਖ ਨੂੰ ਤੁਹਾਡੇ ਸਾਹਮਣੇ ਬੜੀ ਬਾਖੂਬੀ ਖੋਲ ਕੇ ਰੱਖਿਆ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਡਾ podcast ਪਸੰਦ ਆਵੇਗਾ। ਸੋ ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਹੋਰ ਨਵੇਂ ਐਪੀਸੋਡ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।